ਉਮਰ ਤੋਂ ਪਹਿਲਾਂ ਜਿਹੜੀਆਂ ਸਾਡੀਆਂ ਭੈਣਾਂ ਬੁੱਢੀਆਂ ਹੋ ਰਹੀਆਂ ਨੇ, ਅੱਜ ਸਾਰਾ ਨੁਸਖਾ, ਸਾਰੀ ਗੱਲਬਾਤ ਉਹਨਾਂ ਸਾਡੀਆਂ ਭੈਣਾਂ ਬਾਬਤ ਹੀ ਅਸੀਂ ਕਰਨ ਲੱਗੇ ਹਾਂ। ਉਮਰ 25 ਸਾਲ, ਸਾਡੀ ਭੈਣ ਲੱਗ ਰਹੀ ਹੈ 40 ਸਾਲ ਜਾਂ 35 ਸਾਲ। ਇਹ ਕੀ ਕਾਰਨ ਬਣ ਰਹੇ ਨੇ ਜੀ?
ਉਮਰ ਤੋਂ ਪਹਿਲਾਂ ਪੀਰੀਅਡ ਦਾ ਬੰਦ ਹੋਣਾ, ਜਿਹੜਾ 70 ਸਾਲ 'ਚ ਪੀਰੀਅਡ ਬੰਦ ਹੋਣਾ ਹੈ, ਉਹ 25 ਜਾਂ 35 ਦੇ ਵਿੱਚ ਵਿੱਚ ਹੋ ਜਾਂਦਾ ਹੈ। ਉਦੋਂ ਫੀਮੇਲ ਨੂੰ ਪ੍ਰੋਲੋਂਗਡ ਬਲੀਡਿੰਗ, ਮਤਲਬ ਲੰਬਾ ਟਾਈਮ ਬਲੀਡਿੰਗ ਰਹਿੰਦੀ ਹੈ ਸਰ, ਇੱਥੋਂ ਤੱਕ ਕਿ 2-2 ਮਹੀਨੇ ਵੀ ਲਗਾਤਾਰ ਬਲੀਡਿੰਗ ਉਹਨਾਂ ਨੂੰ ਹੁੰਦੀ ਰਹਿੰਦੀ ਹੈ।
ਕਾਰਨ ਕੀ ਹੋ ਸਕਦਾ ਜੀ ਇਹਦਾ?
ਆਰਥਰਾਈਟਿਸ ਦੀ ਪ੍ਰੋਬਲਮ ਹੋ ਗਈ, ਡਾਇਬੀਟੀਜ਼ ਦੀ ਪ੍ਰੋਬਲਮ ਹੋ ਗਈ, ਥਾਇਰਾਇਡ ਦੀ ਪ੍ਰੋਬਲਮ ਹੋ ਗਈ, ਬੀਪੀ ਦੀ ਪ੍ਰੋਬਲਮ ਹੋ ਗਈ। ਉਹਨਾਂ ਦੀ ਹਾਰਟ ਬੀਟ ਸਰ ਵਧਣੀ ਘਟਣੀ ਸ਼ੁਰੂ ਹੋ ਜਾਂਦੀ ਹੈਗੀ ਹੈ। ਉਹਨਾਂ ਨੂੰ ਚੱਕਰ ਆਉਂਦੇ ਹੈ, ਮੂਡ ਚਿੜਚਿੜਾ ਹੋ ਜਾਂਦਾ ਹੈ, ਗੱਲ ਕਰਨ ਨੂੰ ਜੀ ਨਹੀਂ ਕਰਦਾ, ਹਰ ਵੇਲੇ ਦਿਲ ਕਰਦਾ ਕਿ ਮੈਂ ਲੜਦੀ ਰਵਾਂ, ਮੈਂ ਕਿਸੇ ਦੀ ਗੱਲ ਸੁਣਾ ਨਾ। ਫਿਰ ਉਦੋਂ ਕੀ ਕਰਦੇ, ਕੋਈ ਨਾ ਕੋਈ ਸਟੈਟਿਨ ਸ਼ੁਰੂ ਕਰ ਲੈਂਦੇ, ਮੀਨਸ ਕੋਈ ਨਾ ਕੋਈ ਟੈਬਲੇਟ ਬੀਪੀ ਵਾਲੀ ਸ਼ੁਰੂ ਕਰ ਲੈਂਦੇ ਜਿਹੜੀ ਉਮਰ ਭਰ ਲੱਗ ਜਾਂਦੀ ਹੈ।
ਫਿਰ ਉਹਨਾਂ ਦਾ ਅਲਟਰਨੇਟ ਹੈ ਤੁਹਾਡੇ ਕੋਲ ਕੁਝ? ਮਤਲਬ ਜੇ ਗੋਲੀ ਨਹੀਂ ਖਾਣੀ ਤੇ ਫਿਰ ਕੀ ਖਾਣਾ? ਬਿਮਾਰੀ ਨੂੰ ਕਿਵੇਂ, ਡਾਇਬੀਟੀਜ਼ ਨੂੰ ਤਾਂ ਕੰਟਰੋਲ 'ਚ ਰੱਖਣਾ ਹੈ, ਥਾਇਰਾਇਡ ਨੂੰ ਵੀ ਕੰਟਰੋਲ 'ਚ ਰੱਖਣਾ ਹੈ, ਬੀਪੀ ਨੂੰ ਵੀ ਕੰਟਰੋਲ 'ਚ ਰੱਖਣਾ ਹੀ ਹੈ। ਜੇ ਗੋਲੀ ਨਹੀਂ ਖਾਵਾਂਗੇ ਸਾਡੇ ਕੋਲ ਫਿਰ ਆਪਸ਼ਨ ਕੀ ਹੈ ਜੀ?
ਐਦਾਂ ਦੇ ਜੇ ਸਿੰਪਟਮਸ ਉਹਨਾਂ ਨੂੰ ਆ ਰਹੇ ਹੈ ਤਾਂ ਉਹਨਾਂ ਨੇ ਸਰ ਕੋਈ ਵੀ ਇਲੈਕਟ੍ਰੋਲਾਈਟ ਡਰਿੰਕ ਦੇ ਨਾਲ ਆਪਣੇ ਡੇ ਨੂੰ ਸ਼ੁਰੂ ਕਰਨਾ।
ਇਲੈਕਟ੍ਰੋਲਾਈਟ ਡਰਿੰਕਸ ਉਹ ਕੀ ਜੀ?
ਇਹ ਅਸੀਂ ਰੱਖਿਆ ਹੋਇਆ ਦੇਖੋ, ਇਹ ਸਰ ਗੂੰਦ ਕਤੀਰਾ ਹੈ। Then sir second ਇਹ ਆ ਗਿਆ ਧਨੀਆ, ਜਿਹਨੇ ਬਹੁਤ ਵੱਡਾ ਕੰਮ ਕਰਨਾ।
ਠੀਕ ਹੈ ਜੀ।
ਧਨੀਆ ਥਾਇਰਾਇਡ ਨੂੰ ਵੀ ਰਿਕਵਰ ਕਰੇਗਾ, ਡਾਇਬਟੀਜ਼ ਤੇ ਵੀ ਕੰਮ ਕਰੇਗਾ, ਬੀਪੀ ਤੇ ਵੀ ਕੰਮ ਕਰੇਗਾ, ਜੋ ਅਸੀਂ D4 ਦੀ ਗੱਲ ਕੀਤੀ ਓਵਰ ਉਹਨਾਂ ਤੇ ਕੰਮ ਕਰੇਗਾ। ਹੁਣ ਅਸੀਂ ਰੱਖਿਆ ਸਰ ਇਹ ਨਾਲ ਇਹ ਰੱਖੇ ਅਸੀਂ ਚੀਆ ਸੀਡਸ। ਜੇ ਉਹ 45 ਦੇ ਹੈ ਤਾਂ 25 ਦੇ ਲੱਗਣਗੇ, ਉਹ ਇੰਨਾ ਸਾਲ ਪਿੱਛੇ ਆ ਜਾਣਗੇ ਇਹਨਾਂ ਨੁਸਖੇ ਫਾਰਮੂਲੇਸ਼ਨ ਦੇ ਨਾਲ।
ਇਹਨਾਂ ਨੁਸਖੇ ਫਾਰਮੂਲੇ ਨਾਲ। ਮੀਨੋਪੋਜ਼ ਕਰਕੇ ਜਿਨ੍ਹਾਂ ਦਾ ਮਾਂ ਬਣਨ ਦਾ ਸੁਪਨਾ ਚਕਨਾਚੂਰ ਹੋ ਗਿਆ, ਉਹਨਾਂ ਦਾ ਹੱਲ ਕੋਈ ਹੈ ਕੁਦਰਤ ਕੋਲ?
ਅਸੀਂ ਚੀਜ਼ ਦਾ ਨਾਮ ਦੱਸਦੇ ਹਾਂ, ਸ਼ਤਾਵਰ, ਅਸ਼ਵਗੰਧਾ। ਇਹ ਬਾਜ਼ਾਰੋਂ ਲਿਆ ਕੇ ਵੀ ਦੁੱਧ ਦੇ ਨਾਲ ਲੈਣਾ ਸ਼ੁਰੂ ਕਰ ਦੇਣ ਮਾਂ ਬਣਨ ਵਾਸਤੇ, ਤੇ ਫਿਰ ਇਹ ਸੋਮਿਆ ਘਿਓ ਸ਼ਤਾਵਰ ਦਾ ਜੋ ਤਿਆਰ ਕੀਤਾ ਹੋਇਆ ਉਹ ਸੋਮਿਆ ਘਿਓ ਦਾ ਵੀ ਯੂਜ਼ ਕਰ ਸਕਦੇ ਆ। ਇਹਦੇ ਨਾਲ ਕੀ ਹੋਣਾ ਸਰ, ਓਵਰੀਜ਼ ਦੇ ਵਿੱਚ ਲੁਬਰੀਕੇਸ਼ਨ ਤਿਆਰ ਹੋਣੀ ਆ ਸ਼ਤਾਵਰ ਦੇ ਨਾਲ ਤੇ ਸ਼ਤਾਵਰ ਘਿਓ ਨਾਲ। ਉਹਨਾਂ ਦੀ ਮੈਨੋਪੋਜ਼ ਦੀ ਪ੍ਰੋਬਲਮ ਜਿਹੜੀ ਆ ਉਹ ਸੋਲਵ ਹੋ ਜਾਣੀ ਹੈਗੀ ਹੈ।
ਮੁੜ ਤੋਂ ਜਵਾਨ ਲੱਗਣ ਲੱਗ ਜਾਣਗੀਆਂ ਭੈਣਾਂ ਸਾਡੀਆਂ? ਸਵਾਲ ਵੀ ਹੁਣ ਇਹੀ ਹੈ ਨਾ।
ਓਵਰੀ ਮੁੜ ਤੋਂ ਜਵਾਨ ਹੋਊਗੀ।
ਉਮਰ ਤੋਂ ਪਹਿਲਾਂ ਜਿਹੜੀਆਂ ਸਾਡੀਆਂ ਭੈਣਾਂ ਬੁੱਢੀਆਂ ਹੋ ਰਹੀਆਂ ਨੇ ਜਾਂ ਉਮਰ ਤੋਂ ਪਹਿਲਾਂ ਜੋ ਬੁੱਢੀਆਂ ਦਿਖਣ ਲੱਗ ਗਈਆਂ, ਅੱਜ ਸਾਰਾ ਨੁਸਖਾ, ਸਾਰੀ ਗੱਲਬਾਤ ਉਹਨਾਂ ਸਾਡੀਆਂ ਭੈਣਾਂ ਬਾਬਤ ਹੀ ਅਸੀਂ ਕਰਨ ਲੱਗੇ ਹਾਂ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਮੇਰੇ ਨਾਲ ਨੇ ਹਮੇਸ਼ਾ ਦੀ ਤਰ੍ਹਾਂ ਪ੍ਰੇਮ vaid ਦੇ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਜੀ। ਅੱਜ ਜਿਹੜਾ ਮੁੱਦਾ, ਜਿਹੜਾ ਟੌਪਿਕ ਅਸੀਂ ਛੇੜਿਆ, ਉਹ ਸਾਡੀਆਂ ਭੈਣਾਂ ਲਈ ਬੜਾ ਹੀ ਖਾਸ ਹੈ। ਸਾਡੇ ਨਾਲ ਨੇ ਹਰਮੀਤ ਜੀ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਹਰਮੀਤ ਜੀ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ haqeeqat TV Punjabi ਤੇ। ਬੜਾ ਸੋਹਣਾ ਮੁੱਦਾ ਅੱਜ ਤੁਸੀਂ ਛੇੜਿਆ, ਇਸ ਲਈ ਮੇਰੇ ਵੱਲੋਂ ਪਹਿਲੀ ਐਡਵਾਂਸ 'ਚ ਹੀ ਤੁਹਾਨੂੰ ਮੁਬਾਰਕਾਂ।
Thank you sir, ਤੁਹਾਡਾ ਤਾਂ ਬਹੁਤ ਹੀ ਵੱਡਾ ਜਿਹੜਾ ਰੋਲ ਹੈ ਸਰ ਕਿ ਤੁਸੀਂ ਸਾਡੇ ਦਰਸ਼ਕਾਂ ਤੱਕ ਉਹਨਾਂ ਦੀਆਂ ਜਿਹੜੀਆਂ ਅੱਜ ਦੀਆਂ ਪ੍ਰੋਬਲਮਸ ਹੈ health ਨੂੰ ਲੈ ਕੇ, ਇਹ ਸਰ ਬਹੁਤ ਵੱਡੀ ਸੇਵਾ ਵੀ ਹੈ ਕਿ ਤੁਸੀਂ ਸਾਡੇ ਨਾਲ ਮਿਲ ਕੇ ਤੇ ਉਹਨਾਂ ਦੀਆਂ ਪ੍ਰੋਬਲਮਸ ਨੂੰ ਹੱਲ ਕਰਦੇ ਹੋ।
ਜੀ, ਬਹੁਤ ਸ਼ੁਕਰੀਆ ਮੈਮ। ਸਵਾਲ ਸਭ ਤੋਂ ਪਹਿਲਾਂ ਇਹੋ ਹੈ ਕਿ ਉਮਰ 25 ਸਾਲ, ਸਾਡੀ ਭੈਣ ਲੱਗ ਰਹੀ ਹੈ 40 ਸਾਲ ਜਾਂ 35 ਸਾਲ, ਇਹ ਕੀ ਕਾਰਨ ਬਣ ਰਹੇ ਨੇ ਜੀ?
ਸਰ ਹੁਣ ਦੇਖੋ, ਫੀਮੇਲ ਤਾਂ ਤੁਸੀਂ ਭੈਣ ਹਨਾ ਦੱਸਿਆ, ਇਹਦਾ ਜਿਹੜਾ ਨੇਚਰ ਨੇ ਜਿਹੜਾ ਇਸ ਨੂੰ ਬਣਾਇਆ, ਇਹ ਕਿਸ ਵਾਸਤੇ ਬਣਾਇਆ? ਮਾਂ ਬਣਨ ਵਾਸਤੇ, ਹਨਾ?
ਹਾਂਜੀ ਹਾਂਜੀ,
ਤੇ ਇਹਦਾ ਜਿਹੜਾ ਪਹਿਲਾ ਕੰਮ ਹੈ ਵੀ ਉਹ ਕਿਉਂ ਹੈ, ਕੁੜੀ ਕਿਉਂ ਆ, ਉਹ ਲੇਡੀ ਕਿਉਂ ਹੈ? ਕਿਉਂਕਿ ਜਿਹੜਾ ਨੇਚਰ ਨੇ ਦਸਤੂਰ ਦਿੱਤਾ, ਸਭ ਤੋਂ ਪਹਿਲਾਂ ਉਸਨੂੰ ਉਹਦੀ ਓਵਰੀ ਫੰਕਸ਼ਨ ਕਰਦੀ ਹੈ ਤੇ ਮੈਂਸਟ੍ਰੂਏਸ਼ਨ ਸਾਈਕਲ ਆਉਂਦਾ ਉਸਨੂੰ, ਜਿਹਦੇ ਕਰਕੇ ਉਹ ਸਮਾਜ ਦੇ ਵਿੱਚ ਸ਼ੋਭਿਤ ਹੈ, ਸੁਸ਼ੋਭਿਤ ਆ, ਹਨਾ?
ਠੀਕ ਹੈ,
ਕਿਉਂਕਿ ਬਹੁਤ ਵੱਡਾ ਸਮਾਜ ਜਨਮ ਕਿੱਥੋਂ ਰਿਹਾ, ਕਿੱਥੋਂ ਬਣ ਰਿਹਾ ਸਮਾਜ?
ਠੀਕ ਹੈ, ਫੀਮੇਲ ਤੋਂ ਬਾਅਦ,
ਫੀਮੇਲ ਤੋਂ ਹੀ ਬਣ ਰਿਹਾ, ਇਹ ਲੇਡੀ ਦੀ ਕੁੱਖ ਤੋਂ ਬਣ ਰਿਹਾ ਹੈਗਾ।
ਠੀਕ ਹੈ,
ਤੇ ਇਹਦਾ ਜਿਹੜਾ ਬੇਸ ਹੈ ਉਹ ਹੈਗਾ ਜੀ ਨੇਚਰ ਨੇ ਦਿੱਤਾ ਮੈਂਸਟ੍ਰੂਏਸ਼ਨ ਸਾਈਕਲ, ਜਿਹਦੀ ਅਸੀਂ ਅੱਜ ਗੱਲ ਕਰਨ ਵਾਲੇ ਹਾਂ।
ਠੀਕ ਹੈ।
ਅੱਜ ਦੇ ਸਮਾਂ ਤੇ ਉਹ ਉਮਰ ਤੋਂ ਪਹਿਲਾਂ ਬੁੜੀਆਂ ਹੋ ਜਾਂਦੀਆਂ। ਉਹਦਾ ਕਾਰਨ ਕੀ ਹੈ ਕਿ ਅਸੀਂ ਸੋਚਦੇ ਹਾਂ ਕਿ ਪੀਰੀਅਡਸ ਆਏ ਸੀਗੇ, ਬੰਦ ਹੋ ਗਏ, ਅਸੀਂ ਉਸਨੂੰ ਸੀਰੀਅਸ ਲੈਂਦੇ ਹੀ ਨਹੀਂ ਹੈਗੇ, ਹਨਾ? ਪਰ ਅੱਜ ਦੇ ਟਾਈਮ ਤੇ ਜੇ ਆਉਂਦੇ ਆ ਮੈਜੋਰਿਟੀ, ਤਾਂ ਉਹ ਵੀ ਹਾਰਮੋਨ ਪਿਲਸ ਖਾ ਕੇ ਆਉਂਦੇ ਆ। ਤੁਹਾਨੂੰ ਪਤਾ 15-17 ਸਾਲ ਦੀਆਂ ਬੱਚੀਆਂ ਨੂੰ ਵੀ ਹਾਰਮੋਨਸ ਪਿਲਸ ਲੱਗੀਆਂ ਹੋਈਆਂ ਤਾਂ ਪੀਰੀਅਡ ਰਿਲੀਜ਼ ਹੁੰਦੇ ਆ। ਤੇ ਜਦੋਂ ਇਹ ਮੈਨੋਪੋਜ਼ ਮਤਲਬ ਪੀਰੀਅਡ ਬੰਦ ਹੋਣ ਤੇ ਹੁੰਦੇ ਆ, ਉਮਰ ਤੋਂ ਪਹਿਲਾਂ ਦੀ ਗੱਲ ਅਸੀਂ ਆਪਾਂ ਕਰ ਰਹੇ ਹਾਂ, ਜਦਕਿ ਪੁਰਾਣੇ ਟਾਈਮ ਤੇ ਨੂੰਹ ਸੱਸ ਇਕੱਠੀਆਂ ਬੱਚਾ ਪੈਦਾ ਕਰਦੀਆਂ ਸੀ, 70-70 ਸਾਲ ਦੇ ਵਿੱਚ ਵੀ ਲੇਡੀਜ਼ ਅਸੀਂ ਮਾਂ ਬਣਦੀਆਂ ਦੇਖੀਆਂ। ਪਰ ਅੱਜ 22 ਤੋਂ 25 ਸਾਲ ਦੀ ਏਜ ਦੇ ਵਿੱਚ ਪੀਰੀਅਡ ਬੰਦ ਹੋ ਜਾਂਦੇ ਆ, ਜਿਹਨੂੰ ਕਹਿ ਦਿੰਦੇ ਆ ਪ੍ਰੀ ਮੈਚਿਓਰ ਓਵੇਰੀਅਨ ਫੇਲੀਅਰ। ਉਹਨਾਂ ਦੀ ਓਵਰੀ ਜਿਹੜੀ ਪਹਿਲਾਂ ਹੀ ਫੇਲ ਹੋ ਜਾਂਦੀ ਹੈ, ਅੰਡੇ ਬਣਾਉਣੇ ਬੰਦ ਕਰ ਦਿੰਦੀ ਹੈਗੀ ਹੈ। ਅਸੀਂ ਉਸ ਬੁਢੇਪੇ ਦੀ ਗੱਲ ਕਰ ਰਹੇ ਹਾਂ, ਜਿਹੜੀ 60-70 ਸਾਲ ਦੀ ਉਮਰ ਸੀ, ਉਹ ਅੱਜ 35 ਨਹੀਂ, ਉਹ ਅੱਜ 20, 22 ਜਾਂ 25 ਹੀ ਰਹਿ ਗਈ ਹੈ।
ਅੱਛਾ, ਮਤਲਬ ਤੁਹਾਡਾ ਕਹਿਣ ਦਾ ਮਤਲਬ ਇਹ ਹੋਇਆ ਵੀ ਜਿਸ ਨਾਲ ਔਰਤ ਨੂੰ ਕੁਦਰਤ ਨੇ ਇਸ ਧਰਤੀ ਦੇ ਉੱਤੇ ਬਣਾਇਆ ਜਾਂ ਜਿਸ ਕੰਮ ਵਾਸਤੇ ਉਹਨੂੰ ਨਵਾਜ਼ਿਆ ਹੈ, ਤੇ ਉਹ ਸਾਰੀ ਪ੍ਰੋਬਲਮ ਹੀ ਉੱਥੋਂ ਹੀ ਸ਼ੁਰੂ ਹੋ ਗਈ। ਤੇ ਫਿਰ ਇਹਦਾ ਕਾਰਨ ਕੀ ਹੁੰਦਾ ਜੀ? ਮਤਲਬ ਆਪਾਂ ਚਲੋ ਤੁਸੀਂ ਕਹਿ ਤਾ ਵਾ ਕਿ ਜਿਹੜੀ ਓਵਰੀ ਨਾਲ ਸੰਬੰਧਿਤ ਦਿੱਕਤਾਂ, ਪਰੇਸ਼ਾਨੀਆਂ, ਬੱਚੇਦਾਨੀ ਜਦੋਂ ਫੇਲ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਜਿਹੜੀਆਂ ਸਾਡੀਆਂ ਭੈਣਾਂ ਨੇ ਉਮਰ ਤੋਂ ਜ਼ਿਆਦਾ ਜਿਹੜੀਆਂ ਬੁੱਢੀਆਂ ਨਜ਼ਰ ਆਉਣ ਲੱਗ ਜਾਂਦੀਆਂ ਨੇ, ਜਾਂ ਜਿੰਨੀ ਉਹਨਾਂ ਦੀ ਉਮਰ ਹੁੰਦੀ ਹੈ ਉਹ ਉਸ ਤੋਂ ਕਿਤੇ ਜ਼ਿਆਦਾ ਦਿਖਣੀਆਂ ਲੱਗ ਜਾਂਦੀਆਂ ਨੇ। ਕਾਰਨ ਕੀ ਹੋ ਸਕਦਾ ਜੀ ਇਹਦਾ?
ਸਰ ਇਹਦਾ ਸਭ ਤੋਂ ਵੱਡਾ ਕਾਰਨ ਕਹਿੰਦੇ ਆ ਸਤਯੁਗ ਪਹਿਲਾਂ ਤੇ ਕਲਯੁਗ ਹੁਣ।
ਹੂੰ
ਟ੍ਰੈਡੀਸ਼ਨਲ ਟਾਈਮ ਪਹਿਲੇ ਤੇ ਮਾਡਰਨਾਈਜੇਸ਼ਨ ਹੁਣ, ਜਿਹੜਾ ਸਭ ਤੋਂ ਵੱਡੇ ਰਿਸਪਾਂਸੀਬਲ ਹੈ। ਤੇ ਦੂਸਰੀ ਗੱਲ, ਅੱਜ ਦੇ ਟਾਈਮ ਤੇ ਸਾਰਾ ਕੰਮ ਖੜੇ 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 ਖੜੇ।
ਮਤਲਬ ਜੀ?
ਸਰ, ਜੇ ਖਾਣਾ ਬਣਾਉਣਾ ਤਾਂ ਖੜੇ, ਪੋਚਾ ਲਾਣਾ ਤਾਂ ਸਟੈਂਡਿੰਗ ਪੋਚਾ ਤਾਂ ਖੜੇ, ਇੱਥੋਂ ਤੱਕ ਕਿ ਖਾਣਾ ਪੀਣਾ ਹੈ ਤੇ ਤਾਂ ਵੀ ਸਾਡਾ ਲਾਈਫ ਇਦਾਂ ਦੀ ਹੈ ਕਿ ਅਸੀਂ ਖੜੇ ਖੜੇ ਸੈਲਫ ਤੇ ਰੋਟੀ ਖਾਣੀ ਹੈ ਜਾਂ ਟੇਬਲ ਉੱਚੇ ਵਾਲੇ ਬਣੇ ਹੋਏ ਹੈਗੇ, ਮਾਡਰਨਾਈਜੇਸ਼ਨ।
ਸਟੈਂਡਿੰਗ ਪੋਸਚਰ।
ਤੇ ਇਹ ਹੋਰ ਤਾਂ ਹੋਰ ਜਿਹੜੀਆਂ ਸਾਡੀਆਂ ਸੀਟਸ, ਅਸੀਂ ਜਿੱਥੇ ਫਲੱਸ਼ ਜਾਣਾ ਤੇ ਫਰੈਸ਼ ਹੋਣਾ, ਉਹ ਵੀ ਸਾਡੀ ਅੱਧ ਖੜੀ ਖੜੇ ਖੜੇ।
ਮਤਲਬ ਇਹ ਕਾਰਨ ਤੁਸੀਂ ਮੰਨਦੇ, ਫਿਰ ਇਹਦਾ ਕੀ ਇੰਪੈਕਟ ਹੈ ਜੀ?
ਸਰ, ਪੁਰਾਣੇ ਟਾਈਮ 'ਤੇ ਤਾਂ ਇਹਦੀ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਸੀ, ਕਿਉਂਕਿ ਜਿਹੜਾ ਵੀ ਕੰਮ ਕਰਨਾ ਹੈ, ਖਾਣਾ ਪੀਣਾ ਆ, ਬਣਾਉਣਾ ਆ, ਕੰਮ ਕਰਨਾ ਆ, ਉਹ ਸਭ ਹੱਥਾਂ ਦੇ ਨਾਲ। ਮੀਨਸ ਕਹਿਣ ਦਾ ਓਵਰਆਲ ਇਹ ਲਾਈਫ ਸਟਾਈਲ ਡਿਸਆਰਡਰ ਮੈਂ ਮੰਨਾਂਗੀ ਇਸ ਨੂੰ। In the sense lifestyle disorder ਇਹ ਹੋਣ ਕਰਕੇ ਤੇ ਸਾਡਾ ਖਾਣਾ ਪੀਣਾ ਜਿਹੜਾ ਹੈ ਉਹ ਵੀ ਬਦਲ ਗਈ ਹੈ। ਮੀਨਸ ਸਾਡੀ ਜੀਭ ਆ ਆ ਦੇਖ ਰਹੇ ਆ, ਅਜੀਬ
ਜੀ ਜੀ
ਜਿਹੜਾ ਸਭ ਤੋਂ ਵੱਡਾ ਹੈ ਪ੍ਰੀ ਮੈਚਿਓਰ ਜਿਹੜਾ ਸਾਨੂੰ
ਓਵਰੀ ਫੇਲ ਹੋਣਾ।
ਮੈਨੋਪੋਜ਼ ਹੋ ਜਾਂਦਾ ਹੈਗਾ।
ਮੈਡਮ, ਇਹ ਮੈਨੋਪੌਜ਼ ਕੀ ਹੁੰਦਾ ਜੀ?
ਸਰ, ਮੈਨੋਪੋਜ਼ ਉਮਰ ਤੋਂ ਪਹਿਲਾਂ ਪੀਰੀਅਡ ਦਾ ਬੰਦ ਹੋਣਾ, ਜਿਹਦੀ ਅਸੀਂ ਅੱਜ ਖਾਸ ਕਰਕੇ ਗੱਲ ਕਰਨ ਲੱਗੇ ਹੈਗੇ ਆ।
ਅੱਛਾ
ਉਮਰ ਤੋਂ ਪਹਿਲਾਂ ਜਦ ਪੀਰੀਅਡ ਬੰਦ ਹੋ ਜਾਂਦੇ ਹੈ ਤਾਂ ਉਦੋਂ ਪ੍ਰੋਬਲਮਸ ਕੀ ਆਉਂਦੀਆਂ? ਲਾਸਟ ਟਾਈਮ ਤੇ ਜਿਹੜਾ 70 ਸਾਲ 'ਚ ਪੀਰੀਅਡ ਬੰਦ ਹੋਣਾ ਉਹ 25 ਜਾਂ 35 ਦੇ ਵਿੱਚ ਵਿੱਚ ਹੋ ਜਾਂਦਾ ਹੈ। ਉਦੋਂ ਫੀਮੇਲ ਨੂੰ ਪ੍ਰੋਲੋਂਗਡ ਬਲੀਡਿੰਗ, ਮਤਲਬ ਲੰਬਾ ਟਾਈਮ ਬਲੀਡਿੰਗ ਰਹਿੰਦੀ ਹੈ ਸਰ, ਇੱਥੋਂ ਤੱਕ ਕਿ 2-2 ਮਹੀਨੇ ਵੀ ਲਗਾਤਾਰ ਬਲੀਡਿੰਗ ਉਹਨਾਂ ਨੂੰ ਹੁੰਦੀ ਰਹਿੰਦੀ ਹੈ। ਸਕੈਂਟੀ ਪੀਰੀਅਡ ਹੋ ਜਾਂਦੇ ਉਹਨਾਂ ਨੂੰ, ਕਦੇ ਸਪੋਟਿੰਗ ਲੱਗਦੀ ਰਹਿੰਦੀ ਹੈ। ਉਹ ਫ੍ਰੀ ਤਾਂ ਫੀਲ ਕਰਦੀਆਂ ਹੀ ਨਹੀਂ ਹੈਗੀਆਂ, ਬਸ ਉਹ ਜੂਝਦੀਆਂ ਰਹਿੰਦੀਆਂ। ਇਸ ਨੂੰ ਕਹਿ ਦਿੰਦੇ ਹੈਗੇ ਸਰ ਇਸ ਮੈਨੋਪੋਜ਼, ਅਰਲੀ ਮੈਨੋਪੋਜ਼, ਜਿਹਦੀ ਅਸੀਂ ਅੱਜ ਗੱਲ ਕਰ ਰਹੇ ਹਾਂ।
ਜੀ ਜੀ ਜੀ। ਤੇ ਮੈਮ, ਫਿਰ ਜੇ ਅਰਲੀ ਮੈਨੋਪੌਜ਼ ਦੀ ਗੱਲ ਕਰੀਏ, ਪਰ ਕੁਦਰਤ ਨੇ ਕਿੰਨੀ ਉਮਰ ਰੱਖੀ ਹੈ ਜੀ? ਮਤਲਬ ਜਿਹੜਾ ਜਦੋਂ ਮਹੀਨੇ ਵਾਲਾ ਜਿਹੜਾ ਸਿਸਟਮ ਪਰਮਾਤਮਾ ਨੇ ਇੱਕ ਫਿੱਟ ਕੀਤਾ ਹੈ ਔਰਤਾਂ 'ਚ, ਤੇ ਇਹਦੀ ਉਮਰ ਕਿੰਨੀ ਰੱਖੀ ਹੈ?
ਇਹਦੀ ਉਮਰ ਤਾਂ ਸਰ 70, 75, 80 ਵੀ ਹੈ, ਪਰ ਅਸੀਂ ਆਪਣੀ ਮਾਡਰਨਾਈਜੇਸ਼ਨ ਨਾਲ ਇਸ ਨੂੰ ਘਟਾਤਾ।
ਅੱਛਾ।
ਕਹਿੰਦੇ ਨਾ ਸਰ, ਲੋ AMH ਦੀ ਆਪਾਂ ਹਰ ਵਾਰੀ ਗੱਲ ਕਰਦੇ ਹਾਂ, ਲੋ AMH। ਲੋ AMH ਦਾ ਮਤਲਬ ਕੀ ਹੈ ਕਿ ਓਵਰੀ ਦੇ ਵਿੱਚ ਐਗਜ਼ ਬਣਨੇ ਬੰਦ ਹੋ ਗਏ।
ਹੂੰ
ਉਹ ਬੰਦ ਕਿਉਂ ਹੁੰਦੇ ਹੈਗੇ ਆ? ਜਦੋਂ ਸਾਡੀ ਓਵਰੀ ਦੇ ਵਿੱਚ ਐਸਟ੍ਰੋਜਨ ਹਾਰਮੋਨ ਬਣਨਾ ਬੰਦ ਹੋ ਜਾਂਦਾ ਹੈ, ਇਹ ਸੀਕ੍ਰੇਟ ਨਹੀਂ ਹੁੰਦਾਗਾ, ਔਰ ਪ੍ਰੋਜੈਸਟਰੋਨ ਹਾਰਮੋਨ ਜਿਹੜਾ ਉਹ ਵੀ 70-80% ਘੱਟ ਜਾਂਦਾ ਹੈ, ਉਹ ਜਿੰਨਾ ਹੋਣਾ ਚਾਹੀਦਾ ਉਹ ਨਹੀਂ ਹੁੰਦਾ।
ਹੂੰ
ਮੇਨ ਰੋਲ ਐਸਟ੍ਰੋਜਨ ਤੇ ਪ੍ਰੋਜੈਸਟਰੋਨ ਦੋਨਾਂ ਦਾ ਹੈ ਓਵਰੀ ਨੂੰ ਫੇਲੀਅਰ ਕਰਨ ਵਾਸਤੇ।
ਠੀਕ ਹੈ
ਫਿਰ ਕਹਿੰਦੇ ਕਿ ਓਵਰੀ ਫੇਲ ਹੋ ਗਈ, ਮਤਲਬ ਉਹ ਅੰਡੇ ਬਣਾਉਣੇ ਉਹਨੇ ਬੰਦ ਕਰਤੇ। ਫਿਰ ਅਸੀਂ ਕਰਦੇ ਕਿ ਜਿਉਂ ਹੀ ਸਾਡੀ ਮੈਰਿਜ ਹੁੰਦੀ ਹੈ, ਅਸੀਂ ਨਾਲੋਂ ਨਾਲ ਕਹਿੰਦੇ ਵੀ ਹੁਣ ਸਾਡਾ AMH ਲੋ ਹੈ, ਅਸੀਂ ਬੱਚਾ ਪੈਦਾ ਕਰ ਨਹੀਂ ਸਕਦੇ। ਪਰ ਅਸੀਂ ਇਹ ਸੋਚੀਏ ਕਿ ਨੇਚਰ ਨੇ ਸਾਨੂੰ ਨਿਵਾਜਿਆ ਜਿਸ ਕੰਮ ਵਾਸਤੇ, ਅਸੀਂ ਉਹੀ ਨਹੀਂ ਕਰ ਰਹੇ, ਤਾਂ ਲਾਹਨਤ ਹੈ ਸਾਡੇ ਵਜੂਦ ਤੇ।
ਜੀ ਜੀ।
ਅੱਛਾ ਮੈਮ, ਫਿਰ ਇਹ ਦੱਸੋ ਵੀ ਜਿਹੜੀ ਸਾਡੀਆਂ ਭੈਣਾਂ ਨੇ, ਕਿਹੜੀ ਬਿਮਾਰੀ ਹੈ ਜਿਹੜੀ ਇਹਨਾਂ ਨੂੰ ਜੇਕਰ ਹੋ ਜੇ ਤਾਂ ਉਹ ਵੀ ਉਮਰ ਤੋਂ ਪਹਿਲਾਂ ਜਿਹੜੀਆਂ ਬੁੱਢੀਆਂ ਦਿਸਣ ਲੱਗ ਜਾਂਦੀਆਂ ਸਾਡੀਆਂ ਭੈਣਾਂ ਨੂੰ, ਮਤਲਬ 25 ਸਾਲ ਵਾਲੀ 35 ਦੀ, 35 ਸਾਲ ਵਾਲੀ 40 ਦੀ, 40 ਸਾਲ ਵਾਲੀ ਸਾਡੀ ਭੈਣ 50 ਦੀ ਲੱਗੀ ਜਾਂਦੀ ਹੈ ਜੀ?
ਸਰ ਦੇਖੋ, ਹੁਣੇ ਮੈਂ ਜੀਭ ਦੀ ਗੱਲ ਕੀਤੀ ਤਾਂ ਤੁਸੀਂ ਬਿਮਾਰੀਆਂ ਦੀ ਗੱਲ ਕਰ ਰਹੇ ਹੋ।
ਹਾਂਜੀ,
ਬਿਮਾਰੀਆਂ ਦਾ ਕਾਰਨ ਸਾਡੀ ਜੀਭ ਹੈ।
ਠੀਕ ਹੈ।
ਅੱਛਾ, ਜੀਭ ਕਿਸ ਤਰ੍ਹਾਂ ਹੈ ਸਰ? ਕਿਉਂਕਿ ਜਦੋਂ ਅਸੀਂ ਆਪਣੇ ਦਿਮਾਗ ਦੀ ਸੁਣਾਂਗੇ, ਜੀਭ ਦੀ ਨਹੀਂ ਸੁਣਾਂਗੇ, ਕੰਨਾਂ ਦੀ ਨਹੀਂ ਸੁਣਾਂਗੇ, ਉਦੋਂ ਅਸੀਂ ਬਿਮਾਰ ਨਹੀਂ ਹੁੰਦੇਗੇ। ਅਸੀਂ ਸੁਣਦੇ ਹਾਂ ਜੀ, ਸਾਨੂੰ 40 45 ਡਾਕਟਰਸ ਕਹਿ ਦਿੰਦੇ ਆ ਕਿ ਹਾਂਜੀ ਬਈ ਤੁਸੀਂ ਕੋਈ ਨਾ ਕੋਈ ਟੈਸਟ ਕਰਾ ਲਓ, ਕੋਈ ਪ੍ਰੋਬਲਮ ਹੋਵੇ ਨਾ ਕੋਈ ਥੋੜ੍ਹੀ ਬਹੁਤ ਪ੍ਰੋਬਲਮ ਹੋਗੀ। ਅਸੀਂ ਟੈਸਟਾਂ ਵੱਲ ਭੱਜਦੇ ਹਾਂ। ਅਸੀਂ ਕਿਹਦੀ ਸੁਣੀ ਹੈ? ਕੰਨਾਂ ਦੀ ਸੁਣੀ ਅਸੀਂ, ਹੈ ਨਾ? ਤੇ ਅਸੀਂ ਕੀ ਕਰਦੇ, ਜੇ ਨਹੀਂ ਵੀ ਸਾਨੂੰ ਕੋਈ ਥਾਇਰਾਇਡ ਦੀ, ਡਾਇਬਟੀਜ਼ ਦੀ, ਮੀਨਸ ਅਸੀਂ ਹੁਣ ਜੇ ਬਿਮਾਰੀਆਂ ਦੀ ਗੱਲ ਕਰੀਏ ਤਾਂ ਅਸੀਂ D4 ਦੀ ਗੱਲ ਕਰਾਂਗੇ ਅੱਜ।
D4?
Sir D4 ਚਾਰ ਡਿਜ਼ੀਜ਼ਸ ਜਿਹੜੀਆਂ ਮੇਨ 40 45 ਤੋਂ ਬਾਅਦ ਲੱਗ ਜਾਂਦੀਆਂ।
ਡਿਜ਼ੀਜ਼ਸ 4।
ਡਿਜ਼ੀਜ਼ਸ 4 ਹੀ ਅਸੀਂ ਕਹਤਾ, ਅਸੀਂ ਉਸ ਨੂੰ D4 ਬਣਾਤਾ।
ਜੀ ਜੀ, ਠੀਕ ਹੈ, ਠੀਕ ਹੈ।
ਤਾਂ ਸਭ ਨੂੰ ਪਤਾ ਹੈ, ਦਰਸ਼ਕ ਜੋ ਮੈਨੂੰ ਸੁਣ ਰਹੇ ਹੈ, ਜੁਆਇੰਟ ਦੀ ਪ੍ਰੋਬਲਮ ਕਹਿੰਦੇ ਜੀ ਹਜੇ ਬੱਚਾ ਤਾਂ ਜੰਮਿਆ ਨਹੀਂ, ਪਹਿਲਾਂ ਹੀ ਗੋਡੇ ਗਿੱਟੇ ਦੁਖਣ ਲੱਗ ਜਾਂਦੇ ਆ।
ਆਰਥਰਾਈਟਿਸ
ਕਿਉਂ?
ਠੀਕ ਹੋ ਰਿਹਾ ਜੀ।
ਆਰਥਰਾਈਟਿਸ ਦੀ ਪ੍ਰੋਬਲਮ ਹੋ ਗਈ, ਡਾਇਬਟੀਜ਼ ਦੀ ਪ੍ਰੋਬਲਮ ਹੋ ਗਈ, ਥਾਇਰਾਇਡ ਦੀ ਪ੍ਰੋਬਲਮ ਹੋ ਗਈ, ਬੀਪੀ ਦੀ ਪ੍ਰੋਬਲਮ ਹੋ ਗਈ।
ਅੱਛਾ, ਇਹ ਚਾਰ ਨੂੰ ਤੁਸੀਂ D4 ਕਹਿ ਰਹੇ ਹੋ।
ਅਸੀਂ ਇਹਨਾਂ ਚਾਰਾਂ ਨੂੰ D4, ਤੇ ਮੈਨੂੰ ਨਹੀਂ ਲੱਗਦਾ 40 ਤੋਂ ਬਾਅਦ ਇਹ ਪ੍ਰੋਬਲਮ, ਇਹਨਾਂ ਵਿੱਚੋਂ ਕੋਈ ਪ੍ਰੋਬਲਮ ਕਿਸੇ ਪਰਸਨ ਨੂੰ ਨਾ ਹੋਵੇ। ਤੇ ਜੇ ਹੁੰਦੀ ਆ, ਫਿਰ ਸਾਡਾ ਜਿਹੜਾ ਅਸੀਂ ਗੱਲ ਹੁਣੇ ਕੀਤੀ ਨਾ, ਜੀਭ ਦੀ ਗੱਲ ਕੀਤੀ ਤੇ ਦਿਮਾਗ ਦੀ ਗੱਲ ਕੀਤੀ, ਅਸੀਂ ਉਸ ਵੇਲੇ ਟੈਸਟ ਕਰਾ ਕੇ ਡਾਕਟਰਾਂ ਕੋਲ ਪਹੁੰਚ ਜਾਂਦੇ ਹਾਂ ਤੇ ਡਾਕਟਰ ਸਾਨੂੰ ਕਹਿੰਦੇ ਆ ਕਿ ਤੁਹਾਨੂੰ ਡਾਇਬਟੀਜ਼ ਹੋ ਗਈ, ਤੈਨੂੰ ਥਾਇਰਾਇਡ ਹੋ ਗਿਆ, ਵੀ ਤੈਨੂੰ ਆਹ ਪ੍ਰੋਬਲਮ ਹੋ ਗਈ, ਹੁਣ ਤਾਂ ਤੈਨੂੰ ਗੋਲੀ ਪੱਕੀ ਲੱਗ ਗਈ, ਉਮਰ ਭਰ ਲਈ ਲੱਗ ਗਈ।
ਜੀ ਜੀ ਜੀ, ਉਮਰ ਭਰ ਲਈ। ਠੀਕ ਹੈ,
ਤਾਂ ਅਸੀਂ ਉਮਰ ਭਰ ਲਈ ਗੋਲੀ ਖਾਣੀ ਸ਼ੁਰੂ ਕਰ ਦਿੰਦੇ ਹਾਂ, ਜਦਕਿ ਸਾਨੂੰ ਕਰਨਾ ਕੀ ਚਾਹੀਦਾ ਆ ਸਰ? ਸਾਨੂੰ ਸਭ ਤੋਂ ਪਹਿਲੇ ਉਸ ਉਮਰ 'ਤੇ ਜਦੋਂ 40 42 ਦੇ ਹੋ ਗਏ, ਅਸੀਂ ਇਸ ਤੋਂ ਬਚਣਾ ਕਿੱਦਾਂ ਆ? ਅਸੀਂ ਐਕਸਰਸਾਈਜ਼ ਸ਼ੁਰੂ ਕਰ ਦੇਣੀ ਹੈ। ਜੋ ਸਾਡੇ ਲਾਈਫ ਸਟਾਈਲ ਡਿਸਆਰਡਰ ਸੀ, ਅਸੀਂ ਕੋਈ ਨਾ ਕੋਈ ਕੰਮ ਦੀ ਖੇਚਲ ਕਰਨੀ ਸ਼ੁਰੂ ਕਰ ਦੇਣੀ ਹੈ, ਐਕਸਰਸਾਈਜ਼ ਸ਼ੁਰੂ ਕਰ ਦੇਣੀ ਹੈਗੀ ਹੈ, ਪ੍ਰੋਬਾਇਓਟਿਕਸ ਖਾਣੇ ਸ਼ੁਰੂ ਕਰਨੇ ਹੈਗੇ। ਪ੍ਰੋਬਾਇਓਟਿਕਸ ਅਸੀਂ ਦੱਸਾਂਗੇ ਕਿਹੜੀ ਡਾਈਟ ਤੋਂ ਅਸੀਂ ਲੈ ਸਕਦੇ ਹੈਗੇ, ਜੋ ਅਸੀਂ ਅੱਜ ਡਿਸਪਲੇ ਕੀਤਾ ਹੋਇਆ।
ਠੀਕ ਹੈ
ਮੀਨਸ ਕਹਿਣ ਦਾ ਸਰ, ਜਿਹੜੀ ਜੀਭ ਦੀ ਗੱਲ ਮੈਂ ਬਾਰੀ-ਬਾਰੀ ਕੀਤੀ, ਇਹ ਵੀ ਮੈਂ ਇੱਕ ਗੱਲ ਰੱਖਦੀ ਹਾਂ ਸਰ, ਜਿਹੜੀ ਅਸੀਂ ਦਿਮਾਗ ਦੀ ਖੇਡ ਹੁਣੇ ਗੱਲ ਕਰ ਰਹੇ ਹਾਂ ਕਿ ਓਵਰੀ ਨੇ ਵੀ ਦਿਮਾਗ ਦੀ ਸੁਣਨੀ ਆ।
ਜੀ ਜੀ,
ਜਦ ਅਸੀਂ ਜਲੇਬੀ ਖਾਂਦੇ ਆ, ਹੁਣ ਸਾਡੇ ਸਾਹਮਣੇ ਜਲੇਬੀ ਆ, ਤੁਹਾਡੇ ਵੀ ਮੂੰਹ 'ਚ ਪਾਣੀ ਆ ਗਿਆ ਹੋਇਆ ਜਲੇਬੀ ਦਾ ਨਾਂ ਸੁਣ ਕੇ।
ਆ ਗਿਆ ਜੀ।
ਜਲੇਬੀ ਦਾ ਨਾਂ ਸੁਣ ਕੇ ਮੇਰਾ ਵੀ ਦਿਲ ਕਰ ਆਇਆ ਵੀ ਹਾਂ ਹੁਣ ਜਲੇਬੀ ਹੋਣੀ ਚਾਹੀਦੀ ਹੈ, ਤਾਜ਼ੀ ਬਣਦੀ ਬਣਦੀ ਸੰਤਰੀ ਰੰਗ ਦੀ, ਹੈ ਨਾ?
ਹੂੰ,
ਸੰਤਰੀ ਰੰਗ ਦੀ। ਫਿਰ ਅਸੀਂ ਫਿੱਕੀ ਉਹ ਪੀਲੀ ਜਲੇਬੀ ਨਹੀਂ ਖਾਂਦੇ, ਸੰਤਰੀ ਸੰਤਰੀ ਸਾਨੂੰ ਇੱਦਾਂ ਦਾ ਜਲੇਬੀ, ਮੂੰਹ 'ਚੋਂ ਪਾਣੀ ਆਇਆ।
ਹਾਂਜੀ,
ਅੱਛਾ, ਹੁਣ ਅਸੀਂ ਜੀਭ ਦੀ ਨਹੀਂ ਸੁਣਨੀ, ਅਸੀਂ ਦਿਮਾਗ 'ਚ ਸੋਚਣਾ ਹੈ ਵੀ ਇਹ ਜਲੇਬੀ ਮੈਂ ਖਾ ਰਿਹਾ, ਜਲੇਬੀ 'ਚ ਕੀ ਹੈ? ਰੰਗ, ਮੈਦਾ, ਤੇਲ ਤੇ ਮਿੱਠਾ।
ਹੂੰ,
ਜੇ ਅਸੀਂ ਇਹ ਚੀਜ਼ਾਂ ਸੋਚ ਲਈਆਂ ਨਾ ਵੀ ਆਹ ਚਾਰ ਚੀਜ਼ਾਂ, ਫਿਰ ਸਾਨੂੰ ਲੱਗੂਗਾ ਵੀ ਨਹੀਂ, ਅਸੀਂ ਪਿੱਛੇ ਹੋ ਜਾਈਏ, ਬਈ ਨਹੀਂ, ਨਹੀਂ ਖਾਣੀ, ਮੈਦਾ ਹੈ, ਇਹ ਤਾਂ ਤੇਲ ਹੈ, ਇਹ ਤਾਂ ਮਿੱਠਾ ਬਹੁਤ ਆ। ਕਿਉਂਕਿ ਅਸੀਂ D4 ਦੀ ਗੱਲ ਕੀਤੀ ਸੀ।
ਠੀਕ ਹੈ,
ਅਸੀਂ ਹੁਣ ਮੇਰੀ ਇਹ ਰਿਕਵੈਸਟ ਹੈ ਦਰਸ਼ਕਾਂ ਨੂੰ, ਅਸੀਂ ਡਾਕਟਰਾਂ ਦੀ ਗੱਲ ਨੂੰ ਜਲੇਬੀ ਦੇ ਨਾਲ ਡਿਸਪਲੇ ਕੀਤਾ।
ਜਲੇਬੀ ਨਾਲ ਰੱਖਿਆ। ਤਾਂ ਅਸੀਂ ਡਾਕਟਰਾਂ ਦੀ ਗੱਲ ਨਹੀਂ ਸੁਣਨੀ, ਅਸੀਂ ਸਿਰਫ ਆਪਣੇ ਹੀ ਦਿਮਾਗ ਦੀ ਗੱਲ ਸੁਣਨੀ ਹੈ ਵੀ ਹਾਂ, ਜੇ ਅਸੀਂ ਆਹ ਗੋਲੀ ਖਾਵਾਂਗੇ, ਇਹ ਗੋਲੀ ਸਾਨੂੰ ਉਮਰ ਭਰ, ਨਾ ਜੀ ਨਾ, ਮੈਂ ਤਾਂ ਨਹੀਂ ਉਮਰ ਭਰ ਲੈਣੀ। ਉਹਨਾਂ ਨੇ ਬੌਦਰ ਕਰਨਾ, ਉਮਰ ਭਰ ਨਹੀਂ ਲੈਣੀ, ਉਮਰ ਭਰ ਅਸੀਂ ਘਰ ਦੀ ਖੁਰਾਕ ਤੇ ਲੈ ਸਕਦੇ ਹਾਂ ਸਰ।
ਨਹੀਂ, ਉਹ ਤਾਂ ਗੱਲ ਠੀਕ ਹੈ ਮੈਮ। ਚਲੋ ਤੁਸੀਂ ਕਹਿ ਤਾ ਕਿ ਉਮਰ ਭਰ ਗੋਲੀ ਨਹੀਂ ਲੈਣੀ ਬੀਪੀ ਦੀ, ਥਾਇਰਾਇਡ ਦੀ, ਯੂਰਿਕ ਐਸਿਡ ਦੀ, ਜਾਂ ਫਿਰ ਜਿਹੜੀ ਤੁਸੀਂ ਗੱਲ ਕੀਤੀ ਹੈਗੀ ਹੈ, ਪਰ ਡਾਕਟਰ ਤਾਂ ਕਹਿੰਦੇ ਨੇ ਜੀ ਇਹ ਤਾਂ ਸਾਰੀ ਉਮਰ ਖਾਣੀ ਪੈਣੀ ਹੈ। ਫਿਰ ਉਹਨਾਂ ਦਾ ਅਲਟਰਨੇਟ ਹੈ ਤੁਹਾਡੇ ਕੋਲ ਕੁਝ? ਮਤਲਬ ਜੇ ਗੋਲੀ ਨਹੀਂ ਖਾਣੀ ਤੇ ਫਿਰ ਕੀ ਖਾਣਾ? ਬਿਮਾਰੀ ਨੂੰ ਕਿਵੇਂ, ਡਾਇਬੀਟੀਜ਼ ਨੂੰ ਤਾਂ ਕੰਟਰੋਲ 'ਚ ਰੱਖਣਾ ਹੈ, ਥਾਇਰਾਇਡ ਨੂੰ ਵੀ ਕੰਟਰੋਲ 'ਚ ਰੱਖਣਾ ਹੈ, ਬੀਪੀ ਨੂੰ ਵੀ ਕੰਟਰੋਲ 'ਚ ਤਾਂ ਰੱਖਣਾ ਹੀ ਹੈ। ਜੇ ਗੋਲੀ ਨਹੀਂ ਖਾਵਾਂਗੇ, ਸਾਡੇ ਕੋਲ ਫਿਰ ਆਪਸ਼ਨ ਕੀ ਹੈ ਜੀ?
ਸਰ ਦੇਖੋ, ਅਸੀਂ ਜਿਵੇਂ ਅੱਗੇ ਗੱਲ ਕੀਤੀ ਸੀਗੀ ਥਾਇਰਾਇਡ ਦੀ, ਬਹੁਤ ਵਾਰੀ ਗੱਲ ਕੀਤੀ ਹੈਗੀ ਆ। ਹੁਣ ਅਸੀਂ ਆਪਸ਼ਨ ਦੀ ਗੱਲ ਕਰੀਏ, ਜਿਵੇਂ ਡਾਇਬਟੀਜ਼ ਦੀ ਤੁਸੀਂ ਗੱਲ ਕੀਤੀ, ਡਾਇਬਟੀਜ਼ ਖਾਸ ਕਰਕੇ ਹੁੰਦੀ ਹੈ ਨਾ ਜਦੋਂ ਮੈਨੋਪੋਜ਼ ਹੁੰਦਾ ਹੈ, ਇਹ D4 ਹੋ ਜਾਂਦੀਆਂ। ਡਾਇਬਟੀਜ਼ ਦੀ ਗੱਲ ਕੀਤੀ, ਸਭ ਤੋਂ ਪਹਿਲਾਂ ਪੈਲਪੀਟੇਸ਼ਨ, ਹਾਰਟ ਬੀਟ ਵੱਧਦੀ ਵੱਧਦੀ ਹੈ। ਅਸੀਂ ਡਾਇਬਟੀਜ਼ ਵਾਸਤੇ ਮਿੱਠਾ ਤਾਂ ਜਮਾਂ ਹੀ ਛੱਡ ਦੇਣਾ, ਦਿਮਾਗ ਦੀ ਸੁਣਨੀ ਹੈ। ਫਿਰ ਅਸੀਂ ਸਰ ਡਾਇਬਟੀਜ਼ ਨੂੰ ਰਿਕਵਰ ਕਰਨ ਲਈ, ਭਾਵੇਂ ਫੀਮੇਲ ਹੈ ਭਾਵੇਂ ਮੇਲ ਹੈ, ਬੜਾ ਦੇਸੀ ਵਿਧ ਨਾਲ ਸਰ ਅਸੀਂ ਇਹ ਮੈਡੀਸਿਨਸ ਬਣਾਈ ਹੈ ਸਰ। ਇਹਦਾ ਪਾਊਡਰ, ਕੈਪਸੂਲ ਤੇ ਟੈਬਲੇਟ ਤਿੰਨਾਂ ਦਾ ਕੰਬੀਨੇਸ਼ਨ ਹੈ। ਇਹ ਡਾਇਬਟੀਜ਼ ਅਸੀਂ ਤਿੰਨ ਤਰ੍ਹਾਂ ਦੀ ਕਿਉਂ ਬਣਾਇਆ? ਦੇਖੋ, ਇਹ ਬਲੂ ਕਲਰ ਦੇ ਵਿੱਚ ਹੈ, ਇਹ ਬਰਾਊਨ ਹੈ ਸਰ, ਔਰ ਇਹ ਗ੍ਰੀਨ ਹੈ। ਇਸ ਤੋਂ ਬਾਅਦ ਸਰ ਗੋਲਡਨ ਪੈਕ ਵੀ ਹੈ। ਇਹ ਚਾਰ ਅਸੀਂ ਕਿਉਂ ਤਿਆਰ ਕੀਤੇ, ਇਹਦਾ ਰੀਜ਼ਨ ਕੀ ਹੈ ਸਰ? ਜਦੋਂ ਸਾਨੂੰ ਮੈਨੋਪੋਜ਼ ਕਰਕੇ ਜਾਂ ਕਿਸੇ ਵੀ ਹੋਰ ਪ੍ਰੋਬਲਮ ਕਰਕੇ 40 45 ਚ ਡਾਇਬਟੀਜ਼ ਹੋਇਆ, ਉਸ ਵੇਲੇ ਅਸੀਂ ਇਹ ਗ੍ਰੀਨ ਵਾਲਾ ਪੈਕ ਦਿੰਨੇ ਆ, ਜੋ ਬਹੁਤ ਨੋਮੀਨਲ ਜੇ ਚਾਰਜੇਸ ਦੇ ਵਿੱਚ ਹੈਗਾ। ਇਹ ਲਗਾ ਲਓ ਕਿ ਸਿਰਫ ਉਹਨਾਂ ਦਾ ਜੋ ਗੋਲੀਆਂ ਖਾ ਰਹੇ ਹਨ, ਓਨਾ ਕੁ ਉਹਨਾਂ ਨੇ ਇਹਦੇ ਤੇ ਅਮਾਉਂਟ ਕੰਜ਼ਿਊਮ ਕਰਨਾ। ਪਾਊਡਰ, ਕੈਪਸੂਲ, ਟੈਬਲੇਟ, ਇਸ ਨੇ ਡਾਇਬਟੀਜ਼ ਨੂੰ ਰਿਕਵਰ ਕਰ ਦੇਣਾ ਮਹੀਨੇ ਦੇ ਵਿੱਚ। ਕੋਈ ਪੱਕੀ ਗੱਲ ਨਹੀਂ ਅਸੀਂ ਕਹਿ ਰਹੇ ਵੀ ਪੱਕੀ ਲੱਗ ਜਾਣੀ ਹੈ।
ਅੱਛਾ, ਮਤਲਬ ਪੱਕੀ ਜਿਹੜੀ ਗੋਲੀ ਲੱਗੀ ਹੋਈ ਉਹ ਛੁੱਟ ਸਕਦੀ ਹੈ ਇਹਦੇ ਨਾਲ?
ਡੈਫੀਨੇਟਲੀ ਸਰ, ਜੇ ਉਹਨਾਂ ਨੂੰ ਗੋਲੀ ਲੱਗੀ ਹੈ। ਹੁਣ ਤੁਸੀਂ ਗੱਲ ਕਰਦੇ ਹੋ ਲੱਗੀ ਦੀ, ਅਸੀਂ ਮਤਲਬ ਲਾ ਲਈ ਨਾ ਡਾਕਟਰ ਦੀ ਗੱਲ ਸੁਣ ਕੇ, ਜਦੋਂ ਲਾ ਲਈ ਤਾਂ ਸਰ ਉਦੋਂ ਉਹ ਗੋਲੀ ਹੌਲੀ ਹੌਲੀ ਛੁੱਟੂਗੀ। ਮੀਨਸ ਕਹਿਣ ਦਾ ਉਹ ਗੋਲੀ ਦੀ ਡੋਜ਼ ਅਸੀਂ ਨਾਲ ਲਵਾਂਗੇ, ਨਾਲ ਅਸੀਂ ਇਹ ਸ਼ੁਰੂ ਕਰਾਂਗੇ ਤੇ ਵਿਦਇਨ 3 ਮੰਥਸ ਉਹ ਗੋਲੀ ਛੁੱਟ ਜਾਏਗੀ। ਪਰ ਜੇ ਦਾਅਵੇ ਨਾਲ ਗੱਲ ਕਰ ਰਹੀ ਹਾਂ, ਮੇਰੇ ਕੋਲ ਫਰੈਸ਼ ਕੇਸ ਆ ਗਿਆ ਜਿਹਨੇ ਗੋਲੀ ਨਹੀਂ ਲਈ, ਪਰਹੇਜ਼ ਕੀਤੇ ਹੈ, ਲਾਈਫ ਸਟਾਈਲ ਡਿਸਆਰਡਰ ਨੂੰ ਉਹਨਾਂ ਨੇ ਚੇਂਜ ਕੀਤਾ ਹੈ, ਤਾਂ ਇਹ ਮਹੀਨਾ ਵੀ ਨਹੀਂ ਲੈਣਗੇ ਸਰ। ਉਹ ਮਹੀਨਾ ਨਹੀਂ ਲੈਣਗੇ। ਮਹੀਨੇ ਬਾਅਦ ਤਾਂ ਮੈਂ ਉਹਨਾਂ ਨੂੰ ਦੱਸ ਹੀ ਦੇਣਾ ਹੈਗਾ ਵੀ ਤੁਸੀਂ ਇਹ ਆਪਣਾ ਡਾਈਟ ਨੂੰ ਇਦਾਂ ਲੈਣ ਲੱਗ ਜਾਓ ਔਰ ਐਕਸਰਸਾਈਜ਼ ਕਰੋ। ਉਹ ਸਭ ਚੀਜ਼ਾਂ ਅਸੀਂ ਉਹਨਾਂ ਨੂੰ ਮੋਡੀਫਾਈ ਕਰ ਦੇਣੀ ਆ। ਉਸ ਤੋਂ ਬਾਅਦ ਜਿਹੜੇ ਬਲੂ ਵਾਲੇ ਮੈਡੀਸਨ ਤੁਸੀਂ ਦੇਖ ਰਹੇ ਹੋ, ਜਦੋਂ ਲੱਗਦਾ ਕਿ ਗੋਲੀ ਲੱਗ ਗਈ ਤੁਸੀਂ ਕਹਿੰਦੇ ਹੋ, ਤੇ ਉਹਨਾਂ ਦੀ ਏਜ ਲਗਾ ਲਓ ਕਿ ਜਦੋਂ ਉਹਨਾਂ ਨੇ 5-7 ਸਾਲ ਮੰਨ ਲਓ ਗੋਲੀ ਲੈ ਲਈ। ਅੱਛਾ, ਉੱਥੇ ਵੀ ਤਾਂ ਡਾਇਬਟੀਜ਼ ਦੀ ਗੋਲੀ ਦਾ ਸਾਈਡ ਇਫੈਕਟ ਬਹੁਤ ਜ਼ਿਆਦਾ ਹੈ ਸਰ। ਉਸ ਕੇਸ ਦੇ ਵਿੱਚ ਅਸੀਂ ਇਹ ਮੈਡੀਸਨ ਸ਼ੁਰੂ ਕਰਦੇ ਹਾਂ ਤੇ ਇਹ ਮੈਡੀਸਨ ਅਸੀਂ ਖਾਸ ਕਰਕੇ ਉਹਨਾਂ ਕਪਲ ਨੂੰ ਦੇ ਰਹੇ ਹਾਂ ਬਲੂ ਵਾਲਾ ਪੈਕ, ਜਿਨ੍ਹਾਂ ਨੂੰ ਇਨਫਰਟੀਲਿਟੀ ਦੀ ਪ੍ਰੋਬਲਮ ਵੀ ਆ ਰਹੀ, ਕਿਉਂਕਿ ਤੁਹਾਨੂੰ ਪਤਾ ਹੈ ਫੀਮੇਲ ਤੇ ਮੇਲ ਨੂੰ ਜਦ ਡਾਇਬਟੀਜ਼ ਹੋ ਗਈ ਤਾਂ ਇੰਟਰਨਲ ਇਸ਼ੂਜ਼ ਬਹੁਤ ਜ਼ਿਆਦਾ ਆ ਜਾਂਦੇ ਹੈਗੇ, ਸੈਕਸ਼ੂਅਲ ਇਸ਼ੂਜ਼ ਮੇਲ ਨੂੰ ਵੀ ਤੇ ਫੀਮੇਲ ਨੂੰ ਵੀ। ਉਹਨਾਂ ਨੂੰ ਰਿਕਵਰ ਕਰਨ ਲਈ ਅਸੀਂ ਬਲੂ ਵਾਲੇ ਪੈਕ ਤੋਂ ਸ਼ੁਰੂ ਕਰਦੇ ਹਾਂ। ਤੇ ਜੇ ਸਰ ਉਹਨਾਂ ਨੂੰ ਸੈਕਸ਼ੂਅਲ ਡਿਸਆਰਡਰ ਜ਼ਿਆਦਾ ਵੱਧ ਗਿਆ ਤੇ ਉਮਰ ਵੀ 65 ਤੱਕ ਹੋ ਗਈ, ਤਾਂ ਉਦੋਂ ਅਸੀਂ ਸਰ ਜਾਂ ਤਾਂ ਇਹ ਬਰਾਊਨ ਵਾਲਾ ਪੈਕ ਜਾਂ ਅਸੀਂ ਗੋਲਡਨ ਪੈਕ, ਜਿਹਦੇ ਨਾਲ ਉਹ ਲੰਬਾ ਟਾਈਮ ਉਹਨਾਂ ਦੀ ਲਿਬੀਡੋ ਸੈਂਸ ਰਹਿ ਜਾਂਦੀ ਹੈ।
ਠੀਕ ਹੈ। ਠੀਕ ਹੈ। ਤੇ ਫਿਰ ਬੀਪੀ ਵਾਸਤੇ ਮੈਮ?
ਸਰ, ਬੀਪੀ ਲਈ ਆਪਾਂ ਨੇ ਉਹਨਾਂ ਨੂੰ ਛੋਟਾ ਜਿਹਾ ਇੱਕ ਫਾਰਮੂਲਾ ਦਿੰਨੇ ਹੈਗੇ ਆ। ਮੈਡੀਸਨ ਤਾਂ ਬੀਪੀ ਲਈ ਵੀ ਆਪਾਂ ਦੇ ਰਹੇ ਹਾਂ ਸਰ, ਪਰ ਉਹ ਬੀਪੀ ਦੀ ਗੋਲੀ ਵੀ ਆਪਾਂ ਨਾ ਛੱਡਣ ਦਾ ਹੀ ਮੁੱਦਾ ਹੁੰਦਾ ਮੇਨ।
ਠੀਕ ਹੈ। ਠੀਕ
ਉਹਦੇ ਲਈ ਸਰ ਮੇਨ ਮੈਂ ਉਹਨਾਂ ਨੂੰ ਦੱਸਦਾ, ਉਹਨਾਂ ਨੇ ਚਟਨੀ ਬਣਾਉਣੀ ਆ ਸਰ, ਜਿਹਦੇ ਵਿੱਚ ਅਦਰਕ, ਲਸਣ, ਪੁਦੀਨਾ ਤੇ ਅਨਾਰਦਾਨਾ, ਪੁਦੀਨੇ ਨਾਲ ਧਨੀਆ ਪਊਗਾ।
ਠੀਕ ਹੈ।
ਇਹਨਾਂ ਚਾਰਾਂ ਚੀਜ਼ਾਂ ਨੂੰ ਬੈਲੈਂਸ ਕਰਕੇ, ਲਸਣ ਇਹ ਬਹੁਤ ਵੱਡਾ ਕੰਮ ਕਰਨਾ, ਪੈਲਪੀਟੇਸ਼ਨ, ਬੀਪੀ, ਹਾਰਟ ਰੇਟ ਅਗਰ ਵੱਧਦਾ ਘਟਦਾ ਹੈ, ਇਹਨਾਂ ਚਾਰਾਂ ਚੀਜ਼ਾਂ ਦੀ ਚਟਨੀ ਬਣਾ ਕੇ ਉਹਨਾਂ ਨੇ ਟਮਾਟਰ ਨੂੰ ਥੋੜੀ ਜਿਹੀ ਪਲਪ ਪਾਣੀ ਹੈ ਵੀ ਚਟਨੀ ਫਾਰਮ ਆ ਜਾਏ, ਤੇ ਉਹਨਾਂ ਨੇ ਪਿਆਜ਼ ਨਹੀਂ ਪਾਉਣਾ।
ਠੀਕ ਹੈ ਜੀ। ਠੀਕ ਹੈ ਜੀ।
ਇਹ ਚਟਨੀ ਨੂੰ ਸਰ 15 ਦਿਨ ਯੂਜ਼ ਕਰ ਲੈਣ, ਬੀਪੀ ਦੀ ਪ੍ਰੋਬਲਮ ਉਹਨਾਂ ਦੀ ਰਿਕਵਰ ਹੋ ਜਾਣੀ ਹੈ।
ਠੀਕ ਹੈ। ਜੀ ਜੀ ਜੀ। ਅੱਛਾ ਮੈਮ, ਫਿਰ ਸਾਨੂੰ ਇਹ ਦੱਸ ਦਿਓ ਵੀ ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਕਿ ਜਿਹੜੇ ਪ੍ਰੋਬਾਇਓਟਿਕਸ ਸਾਨੂੰ ਲੈਣੇ ਚਾਹੀਦੇ ਨੇ ਜਦੋਂ ਸਾਨੂੰ ਲੱਗੇ ਕਿ ਮੀਨੋਪੌਜ਼ ਹੋ ਗਿਆ ਜਾਂ ਹੋਣ ਵਾਲਾ ਜਾਂ ਸਿੰਪਟਮ ਕੀ ਹੁੰਦੇ ਨੇ ਜੀ ਮੀਨੋਪੌਜ਼ ਦੇ? ਹੁਣ ਆਪਾਂ ਇਹ ਵੀ ਗੱਲ ਕਰ ਲਈਏ, ਚਲੋ ਨਾਲ ਲੱਗਦੇ ਹੱਥ ਪਤਾ ਕਿਵੇਂ ਲੱਗੇ ਵੀ ਹੁਣ ਮੈਨੂੰ ਮੀਨੋਪੌਜ਼ ਆ ਜਿਹੜਾ ਉਹ ਹੋਣ ਵਾਲਾ ਹੈ ਸਾਡੀ ਕਿਸੇ ਭੈਣ ਨੂੰ?
ਸਰ, ਸਭ ਤੋਂ ਵੱਡਾ ਸਿੰਪਟਮ ਤਾਂ ਹੁੰਦਾ ਹੈ ਕਿ ਲੰਬਾ ਟਾਈਮ ਬਲੀਡਿੰਗ ਰਹਿੰਦੀ ਹੈ, ਮਹੀਨਾ ਮਹੀਨਾ, ਦੋ ਦੋ ਮਹੀਨੇ ਉਹਨਾਂ ਨੂੰ ਬਲੀਡਿੰਗ ਚੱਲਦੀ ਰਹਿੰਦੀ ਹੈ, ਉਹਨਾਂ ਨੂੰ ਚੱਕਰ ਆਉਂਦੇ ਹੈ, ਮੂਡ ਚਿੜਚਿੜਾ ਹੋ ਜਾਂਦਾ ਹੈ, ਗੱਲ ਕਰਨ ਨੂੰ ਜੀ ਨਹੀਂ ਕਰਦਾ, ਹਰ ਵੇਲੇ ਦਿਲ ਕਰਦਾ ਕਿ ਮੈਂ ਲੜਦੀ ਰਵਾਂ, ਮੈਂ ਕਿਸੇ ਦੀ ਗੱਲ ਸੁਣਾ ਨਾ, ਇੱਥੋਂ ਤੱਕ ਕਿ ਆਪਣੀ ਪ੍ਰੋਬਲਮ ਵੀ ਡਿਸਕ੍ਰਾਈਬ ਕਰਨ ਦਾ ਮਨ ਨਹੀਂ ਕਰਦਾ ਗਾ।
ਠੀਕ ਹੈ।
ਸਭ ਤੋਂ ਵੱਡੀ ਪ੍ਰੋਬਲਮ ਉਹਨਾਂ ਨੂੰ ਜਿਹੜੀ ਹੁੰਦੀ ਹੈ, ਉਹਨਾਂ ਦੀ ਹਾਰਟ ਬੀਟ ਸਰ ਵਧਣੀ ਘਟਣੀ ਸ਼ੁਰੂ ਹੋ ਜਾਂਦੀ ਹੈਗੀ ਹੈ, ਫਿਰ ਉਹ ਦਿਲ ਧੜ ਧੜ ਕਰਦਾ ਹੈ।
ਠੀਕ ਹੈ।
ਫਿਰ ਉਦੋਂ ਕੀ ਕਰਦੇ, ਕੋਈ ਨਾ ਕੋਈ ਸਟੈਟਿਨ ਸ਼ੁਰੂ ਕਰ ਲੈਂਦਾ, ਮੀਨਸ ਕੋਈ ਨਾ ਕੋਈ ਟੈਬਲੇਟ ਬੀਪੀ ਵਾਲੀ ਸ਼ੁਰੂ ਕਰ ਲੈਂਦਾ ਜਿਹੜੀ ਉਮਰ ਭਰ ਲੱਗ ਜਾਂਦੀ ਹੈ। ਹੁਣ ਉੱਥੇ ਉਹਨਾਂ ਨੇ ਇੱਦਾਂ ਦੇ ਜੇ ਸਿੰਪਟਮਸ ਉਹਨਾਂ ਨੂੰ ਆ ਰਹੇ ਹੈ ਤਾਂ ਉਹਨਾਂ ਨੇ ਸਰ ਕੋਈ ਵੀ ਇਲੈਕਟ੍ਰੋਲਾਈਟ ਡਰਿੰਕ ਦੇ ਨਾਲ ਆਪਣੇ ਡੇ ਨੂੰ ਸ਼ੁਰੂ ਕਰਨਾ।
ਇਲੈਕਟ੍ਰੋਲਾਈਟ ਡਰਿੰਕਸ ਉਹ ਕੀ ਚੀਜ਼?
ਕੋਈ ਵੀ detox water sir, morning time ਤੇ ਡਿਟੌਕਸ ਵਾਟਰ ਬਣਾਉਣ। ਉਹਨਾਂ ਨੇ ਐਮਟੀ ਸਟਮਕ ਚਾਹ ਪੀਣ ਦੀ ਬਜਾਏ ਕੋਈ ਵੀ ਡਿਟੌਕਸ ਡਰਿੰਕ, ਲਾਈਕ ਉਹਨਾਂ ਨੇ ਦਾਲਚੀਨੀ ਦੀ ਡਰਿੰਕ ਬਣਾ ਲੈਣੀ ਹੈ, ਗ੍ਰੀਨ ਟੀ ਦੀ ਡਰਿੰਕ ਬਣਾ ਲੈਣੀ ਹੈ ਸਰ, ਉਹਨਾਂ ਨੇ ਕੋਕੋਨਟ ਵਾਟਰ ਪੀਣਾ ਸ਼ੁਰੂ ਕਰ ਦੇਣਾ ਹੈ, ਮੁਲੱਠੀ ਦਾ ਪਾਣੀ ਬਣਾ ਲੈਣਾ ਹੈਗਾ, ਐਲੋਵੀਰਾ ਜੂਸ ਲੈ ਲੈਣਾ ਹੈਗਾ, ਧਨੀਆ ਪੁਦੀਨੇ ਦਾ ਡਰਿੰਕ ਲੈ ਲੈਣਾ ਹੈ, ਉਹਨਾਂ ਨੇ ਲੈਮਨ ਲੈ ਸਕਦੇ ਹੈਗੇ ਆ ਸਰ, ਆਮਲਾ ਡਰਿੰਕ ਸ਼ੁਰੂ ਕਰ ਦੇਣ। ਇਹਨਾਂ ਸਭ ਦੇ ਨਾਲ ਉਹਨਾਂ ਦਾ ਜਿਹੜਾ ਮੈਟਾਬੋਲਿਜ਼ਮ ਹੈ ਉਹ ਮਾਰਨਿੰਗ ਐਮਟੀ ਸਟਮਕ ਅਗਰ ਆਪਾਂ ਇਲੈਕਟ੍ਰੋਲਾਈਟ ਡਰਿੰਕ ਲਿਆ ਤਾਂ ਮੈਟਾਬੋਲਿਜ਼ਮ ਵਧੀਆ ਹੋ ਜਾਣਾ। ਬਾਕੀ ਜਿਹੜਾ ਸਪੈਸ਼ਲ ਡਰਿੰਕ ਅਸੀਂ ਰੱਖੇ ਹੈਗੇ ਉਹ ਅੱਜ ਇਹ ਕੰਸੀਡਰ ਕੀਤੇ ਹੈ, ਕਿਉਂਕਿ ਸਭ ਤੋਂ ਵੱਡੀ ਪ੍ਰੋਬਲਮ ਕੀ ਹੁੰਦੀ ਹੈ ਪ੍ਰੋਲੋਂਗਡ ਬਲੀਡਿੰਗ ਦੀ।
ਠੀਕ ਹੈ।
ਉਹਦੇ ਕਰਕੇ ਸਰ ਉਹਨਾਂ ਨੇ ਇਹ ਅਸੀਂ ਰੱਖਿਆ ਹੋਇਆ, ਦੇਖੋ ਇਹ ਸਰ ਗੂੰਦ ਕਤੀਰਾ ਹੈ।
ਠੀਕ ਹੈ ਜੀ।
ਗੂੰਦ ਕਤੀਰਾ ਉਹਨਾਂ ਨੇ ਰਾਤ ਨੂੰ ਭਿਉਂ ਦੇਣਾ ਪਾਣੀ ਦੇ ਵਿੱਚ, ਰਾਤ ਨੂੰ ਭਿਉਂ ਕੇ ਆ ਦੇਖੋ ਗੂੰਦ ਕਤੀਰਾ ਇਹਦਾ ਫੁੱਲ ਜਾਣਾ ਹਨਾ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਤੇ ਇਹ ਗੂੰਦ ਕਤੀਰਾ ਉਹਨਾਂ ਨੇ ਕਿਸੇ ਵੇਲੇ ਵੀ ਲੈਣਾ, ਭਾਵੇਂ ਉਹ ਦਹੀਂ ਚ ਪਾ ਲੈਣ, ਭਾਵੇਂ ਇਹ ਸਕੈਸ਼ ਦੁੱਧ ਪਾ ਲੈਣ ਹਨਾ, ਜਿਸ ਕਿਸੇ ਵੀ ਤਰੀਕੇ ਗੂੰਦ ਕਤੀਰਾ ਨੂੰ ਕੰਜ਼ਿਊਮ, ਹਾਂ ਕਿਸੇ ਵੀ ਤਰੀਕੇ।
ਠੀਕ ਹੈ। ਇਨਟੇਕ ਕਰ ਲਈਏ।
Then sir second ਇਹ ਆ ਗਿਆ ਧਨੀਆ, ਜਿਹਨੇ ਬਹੁਤ ਵੱਡਾ ਕੰਮ ਕਰਨਾ।
ਠੀਕ ਹੈ ਜੀ।
ਧਨੀਆ ਥਾਇਰਾਇਡ ਨੂੰ ਵੀ ਰਿਕਵਰ ਕਰੇਗਾ, ਡਾਇਬਟੀਜ਼ ਤੇ ਵੀ ਕੰਮ ਕਰੇਗਾ, ਬੀਪੀ ਤੇ ਵੀ ਕੰਮ ਕਰੇਗਾ, ਜੋ ਅਸੀਂ D4 ਦੀ ਗੱਲ ਕੀਤੀ ਓਵਰ ਉਹਨਾਂ ਦੇ ਕੰਮ ਕਰੇਗਾ। ਉਹਨਾਂ ਨੇ ਹੁਣ ਇੱਕ ਚਮਚ ਧਨੀਆ ਰਾਤ ਨੂੰ ਸੌਕ ਕਰਨਾ ਸਰ, ਰਾਤ ਨੂੰ ਸੌਕ ਕਰਕੇ ਸਵੇਰੇ ਇਸ ਨੂੰ ਗਰਮੀਆਂ 'ਚ ਤਾਂ ਇਦਾਂ ਹੀ ਲੈ ਲੈਣ, ਤੇ ਜੇ ਮੌਸਮ ਮੰਨ ਲਓ ਆਪਣਾ ਸਰਦੀ ਵਾਲਾ ਹੈਗਾ, ਫਿਰ ਉਹਨਾਂ ਨੇ ਇਹਨੂੰ ਬੋਇਲ ਕਰਕੇ ਤੇ ਲਿਊਕ ਵਾਰਮ ਵਾਟਰ ਦੀ ਤਰ੍ਹਾਂ ਇਹਨਾਂ ਨੂੰ ਮਾਰਨਿੰਗ ਐਮਟੀ ਸਟਮਕ।
ਠੀਕ ਹੈ, ਠੀਕ ਹੈ,
ਹੁਣ ਅਸੀਂ ਰੱਖੇ ਸਰ ਇਹ ਨਾਲ ਇਹ ਰੱਖੇ ਅਸੀਂ ਚੀਆ ਸੀਡਸ।
ਅੱਛਾ ਜੀ, ਠੀਕ ਹੈ
ਚੀਆ ਸੀਡ ਦੀ ਡਰਿੰਕ ਵੀ ਉਹ ਫੀਮੇਲ ਨੇ ਰਾਤ ਨੂੰ ਸਰ ਇਦਾਂ ਭਿਉਂ ਦੇਣਾ ਤੇ ਓਵਰਨਾਈਟ ਅਗਰ ਉਹ ਨਹੀਂ ਸੌਕ ਕਰਦੀਆਂ ਤਾਂ ਸਵੇਰੇ ਹੀ ਮੰਨ ਲਓ ਅੱਧਾ ਕੁ ਘੰਟਾ ਚੀਆ ਸੀਡਸ ਨੂੰ ਪਾਣੀ 'ਚ ਭਿਉਂ ਕੇ ਤੇ ਇਸ ਨੂੰ ਕੰਜ਼ਿਊਮ ਕਰ ਸਕਦੇ ਆ।
ਜੀ। ਜੀ
ਓਮੇਗਾ 3 ਸਰ ਇਹਦੇ 'ਚ ਬਹੁਤ ਵਧੀਆ ਓਮੇਗਾ 3 ਹੁੰਦਾ, ਐਸਟ੍ਰੋਜਨ ਵੀ ਹਾਈ ਕਰਨ ਦੀ ਪਾਵਰ ਹੈ, ਪ੍ਰੋਜੈਸਟਰੋਨ ਵੀ ਇਹਦੇ ਨਾਲ ਹਾਈ ਹੋ ਜਾਣਾ ਹੈਗਾ।
ਜੀ ਜੀ ਜੀ।
ਹੁਣ ਜਿਹੜਾ ਅਸੀਂ ਮੇਨ ਦਸੀਏ ਕਿ ਸਭ ਤੋਂ ਵੱਡਾ ਜਿਹੜਾ ਜਲਦੀ ਜਿਹਨੂੰ ਪ੍ਰੋਬਲਮ ਹੈਗੀ, ਜਲਦੀ ਰਿਕਵਰ ਹੋ ਸਕਦੀ ਹੈ ਸਰ, ਇਹ ਅਸੀਂ ਦੇਖ ਰਹੇ ਹਾਂ।
ਇਹ ਕੀ ਚੀਜ਼ ਹੈ ਜੀ?
ਸਰ ਇਹ ਫਿਟਕਰੀ,
ਠੀਕ ਹੈ,
ਉਹਨਾਂ ਨੇ ਇਹਨੂੰ ਤਵੇ ਤੇ ਖਿੱਲ ਕਰਕੇ ਇਹਦਾ ਪਾਊਡਰ ਬਣਾ ਲੈਣਾ।
ਠੀਕ ਹੈ ਜੀ,
ਪਾਊਡਰ ਬਣਾ ਕੇ ਇਸ ਨੂੰ ਉਹਨਾਂ ਨੇ ਮਾਰਨਿੰਗ ਟਾਈਮ ਤੇ ਖਾਲੀ ਪੇਟ ਘਿਓ ਦੇ ਵਿੱਚ ਪਾ ਕੇ, ਥੋੜ੍ਹੇ ਜਿਹੇ ਘਿਓ ਦੇ ਵਿੱਚ ਇਹਨਾਂ ਨੂੰ ਇਸ ਪਾਊਡਰ ਨੂੰ ਮਿਕਸ ਕਰਕੇ ਛੋਲਿਆਂ ਦੇ ਦਾਣੇ ਜਿੰਨਾ ਇਸ ਨੂੰ ਖਾਲੀ ਪੇਟ 20 ਦਿਨ ਲੈ ਲੈਣ ਸਰ, ਉਹਨਾਂ ਦੀ ਮੈਨੋਪੋਜ਼ ਦੀ ਪ੍ਰੋਬਲਮ ਜਿਹੜੀ ਹੈ ਉਹ ਸੋਲਵ ਹੋ ਜਾਣੀ ਹੈਗੀ ਹੈ।
ਠੀਕ ਹੈ, ਠੀਕ ਹੈ,
ਜੇ ਪ੍ਰੋਲੋਂਗ ਬਲੀਡਿੰਗ ਹੈ ਤਾਂ ਹੱਲ ਹੋ ਜਾਣਾ ਆ। ਤੇ ਜੇ ਸਭ ਤੋਂ ਵੱਡੀ ਗੱਲ ਵੀ ਉਹਨਾਂ ਨੂੰ ਚਾਹੀਦਾ ਵੀ ਅਸੀਂ ਐਸਟ੍ਰੋਜਨ ਨੂੰ ਥੋੜਾ ਟ੍ਰਿਗਰ ਕਰਨਾ, ਤਾਂ ਐਸਟ੍ਰੋਜਨ ਟ੍ਰਿਗਰ ਕਰਨ ਵਾਸਤੇ ਮੇਥੀ ਦਾਣਾ ਸਭ ਤੋਂ ਬੈਸਟ ਹੈ।
ਠੀਕ ਹੈ,
ਜਿਹਨੂੰ ਪਹਿਲਾਂ ਹੀ ਪਤਾ ਲੱਗ ਗਿਆ ਨਾ, ਅਵੇਅਰਨੈਸ ਆ ਗਈ, ਉਹ ਮੇਥੀ ਦਾਣਾ ਪਹਿਲਾਂ ਹੀ ਸ਼ੁਰੂ ਕਰ ਦੇਣ।
ਠੀਕ ਹੈ ਜੀ। ਜੀ। ਅੱਛਾ ਮੈਮ, ਫਿਰ ਇੱਕ ਹੋਰ ਬੜਾ ਅਹਿਮ ਸਵਾਲ ਮੇਰੇ ਦਿਮਾਗ ਦੇ ਵਿੱਚ ਜਿਹੜਾ ਇਸ ਵੇਲੇ ਆ ਰਿਹਾ ਹੈ, ਤੇ ਤੁਸੀਂ ਪਹਿਲਾਂ ਹੀ ਕਿਹਾ ਕਿ ਜੀਭ ਦੀ ਨਹੀਂ ਸੁਣਨੀ ਦਿਮਾਗ ਦੀ ਸੁਣਨੀ, ਇਸ ਕਰਕੇ ਸਵਾਲ ਦਿਮਾਗ 'ਚ ਆ ਰਹੇ ਨੇ। ਜਿਨ੍ਹਾਂ ਦਾ ਮੀਨੋਪੋਜ਼ ਹੋ ਗਿਆ 25, 30, 35, 40, ਮਾਂ ਬਣੀ ਨਹੀਂ, ਮੀਨੋਪੋਜ਼ ਕਰਕੇ ਜਿਨ੍ਹਾਂ ਦਾ ਮਾਂ ਬਣਨ ਦਾ ਸੁਪਨਾ ਚਕਨਾਚੂਰ ਹੋ ਗਿਆ, ਉਹਨਾਂ ਦਾ ਹੱਲ ਕੋਈ ਹੈ ਕੁਦਰਤ ਕੋਲ?
ਸਰ ਜਿਹੜੇ ਮਾਂ ਨਹੀਂ ਬਣ ਸਕੇਗੀ, ਉਹਨਾਂ ਨੂੰ ਪ੍ਰੋਬਲਮ ਆਉਂਦੀ ਹੈ ਕਿ ਪੀਰੀਅਡ ਦੀ, ਤਾਂ ਉਹਨਾਂ ਨੇ ਸਰ ਸ਼ਤਾਵਰ ਤੇ ਅਸ਼ਵਗੰਧਾ ਨੂੰ ਕਿਸੇ ਵੀ ਫਾਰਮ 'ਚ, ਅਸੀਂ ਇਹ ਕਦੇ ਵੀ ਨਹੀਂ ਕਹਿੰਦੇ ਕਿ ਉਹ ਇਹ ਮੰਗਾਣ ਜਾਂ ਲੈਣ, ਅਸੀਂ ਚੀਜ਼ ਦਾ ਨਾਮ ਦੱਸਦੇ ਹਾਂ। ਸ਼ਤਾਵਰ, ਅਸ਼ਵਗੰਧਾ ਇਹ ਬਾਜ਼ਾਰੋਂ ਲਿਆ ਕੇ ਵੀ ਦੁੱਧ ਦੇ ਨਾਲ ਲੈਣਾ ਸ਼ੁਰੂ ਕਰ ਦੇਣ ਮਾਂ ਬਣਨ ਵਾਸਤੇ, ਤੇ ਫਿਰ ਇਹ ਸੋਮਿਆ ਘਿਓ ਸ਼ਤਾਵਰ ਦਾ ਜੋ ਤਿਆਰ ਕੀਤਾ ਹੋਇਆ ਉਹ ਸੋਮਿਆ ਘਿਓ ਦਾ ਵੀ ਯੂਜ਼ ਕਰ ਸਕਦੇ ਆ।
ਠੀਕ ਹੈ,
ਇਹਦੇ ਨਾਲ ਕੀ ਹੋਣਾ ਸਰ, ਓਵਰੀਜ਼ ਦੇ ਵਿੱਚ ਲੁਬਰੀਕੇਸ਼ਨ ਤਿਆਰ ਹੋਣੀ ਆ ਸ਼ਤਾਵਰ ਦੇ ਨਾਲ ਤੇ ਸ਼ਤਾਵਰ ਘਿਓ ਨਾਲ ਖਾਸ ਕਰਕੇ।
ਠੀਕ ਹੈ। ਮੁੜ ਤੋਂ ਜਵਾਨ ਲੱਗਣ ਲੱਗ ਜਾਣਗੀਆਂ ਭੈਣਾਂ ਸਾਡੀਆਂ? ਸਵਾਲ ਵੀ ਹੁਣ ਇਹੀ ਹੈ ਨਾ ਜੀ।
ਓਵਰੀ ਮੁੜ ਤੋਂ ਜਵਾਨ ਹੋਊਗੀ।
ਅੱਛਾ,
ਅਸੀਂ ਭੈਣਾਂ ਤਾਂ ਜਵਾਨ ਤਾਂ ਕਰਾਂਗੇ ਨਾ, ਕਿਉਂਕਿ ਮੇਨ ਤਾਂ ਫੰਕਸ਼ਨ ਭੈਣਾਂ ਦਾ ਜਿਹੜਾ ਹੈਗਾ
ਮਤਲਬ ਜੇ ਓਵਰੀ ਜਵਾਨ ਹੋ ਗਈ ਤੇ ਫਿਰ ਭੈਣਾਂ ਵੀ ਆਪਣੇ ਆਪ ਜਿਹੜਾ ਜਿੰਨੀ ਉਹਨਾਂ ਦੀ ਉਮਰ ਹੈਗੀ ਹੈ ਓਨੀ ਨਹੀਂ, ਤੁਸੀਂ ਕਹੋਗੇ ਵੀ ਉਹਨਾਂ ਤੋਂ ਵੀ ਘੱਟ ਦਿਖੇਗੀ
ਸਰ, ਉਹ 15 ਸਾਲ ਕਮ ਸੇ ਕਮ, ਜੇ ਉਹ 45 ਦੇ ਹੈ ਤਾਂ 25 ਦੇ ਲੱਗਣਗੇ, ਉਹ ਇੰਨਾ ਸਾਲ ਪਿੱਛੇ ਆ ਜਾਣਗੇ ਇਹਨਾਂ ਨੁਸਖੇ ਫਾਰਮੂਲੇਸ਼ਨ ਦੇ ਨਾਲ।
ਇਹਨਾਂ ਨੁਸਖੇ ਫਾਰਮੂਲੇ ਨਾਲ। ਠੀਕ ਹੈ,
ਸਰ ਜਦੋਂ ਬੁੜੇ ਹੋ ਜਾਂਦੇ ਪਤਾ ਹੋਣਾ ਤੁਹਾਨੂੰ ਵੀ ਇਦਾਂ ਕਰਕੇ ਉਹਨਾਂ ਦੇ ਮਸਲ ਜਿਹੜੇ ਆ ਨਾ ਉਹ ਵੀਕ ਹੋ ਜਾਂਦੇ ਆ ਨਾ, ਲਟਕਣੀਆਂ ਸ਼ੁਰੂ ਹੋ ਜਾਂਦੀਆਂ ਬਾਹਾਂ ਹਨਾ।
ਹਾਂਜੀ,
ਤੇ ਇਹ ਮਤਲਬ ਮਸਲਸ ਅਸੀਂ ਸਟਰੋਂਗ ਰੱਖਣੇ ਆ, ਤਾਂ ਕਰਨਾ ਕੀ, ਐਕਸਰਸਾਈਜ਼ ਵੀ ਕਰਨੀ ਅਸੀਂ, ਬਾਇਓਲੋਜੀਕਲ ਜਿਹੜਾ ਕਲੌਕ ਹੈਗਾ, ਮੀਨਸ ਕਿ ਅਸੀਂ early to bed, early to rise ਵਾਲਾ ਕੰਮ ਕਰਨਾ, ਵਿਟਾਮਿਨ ਡੀ ਲੈਣਾ ਹੈਗਾ। ਬਾਕੀ ਹੋਰ ਜਿਵੇਂ ਅਸੀਂ ਮੈਡੀਕੇਸ਼ਨ ਦੀ ਗੱਲ ਕਰੀਏ, ਜੇ ਤਾਂ ਉਹਨਾਂ ਨੂੰ ਪ੍ਰੋਲੋਂਗਡ ਬਲੀਡਿੰਗ ਹੈ ਸਰ, ਉੱਥੇ ਉਹਨਾਂ ਨੇ ਲੰਬੀ ਬਲੀਡਿੰਗ ਰਹਿੰਦੀ ਹੈ ਤਾਂ ਮੈਨੋਮੌਕਸ ਮੈਕਸ ਉਹ ਉਹਨਾਂ ਨੇ ਮੰਗਵਾ ਲੈਣੀ ਹੈ। ਮੈਨੋਮੌਕਸ ਮੈਕਸ ਦੇ ਨਾਲ ਵਿਦਇਨ ਅ ਮੰਥ ਉਹਨਾਂ ਦੀ ਪ੍ਰੋਲੋਂਗਡ ਬਲੀਡਿੰਗ ਹੱਲ ਹੋ ਜਾਏਗੀ। ਤੇ ਨਾਲ ਅਸੀਂ ਦੇਵਾਂਗੇ ਸਰ ਚੰਦਾ ਟੈਬਲੇਟ ਤੇ ਬੀ ਬੈਨ। ਬੀ ਬੈਨ ਸਰ ਤੁਸੀਂ ਸਮਝ ਗਏ ਹੋਗੇ, ਬਲੀਡਿੰਗ ਬੈਨ।
ਅੱਛਾ, ਬੀ ਬੈਨ, ਕੀ ਬਾਤ ਹੈ।
ਬਲੀਡਿੰਗ ਬੈਨ।
ਮੈਨੂੰ ਲੱਗਿਆ ਕਿ ਵੀ ਫॉर ਵੈਨ ਹੁੰਦਾ, ਤੁਸੀਂ ਬੀ ਬੈਨ ਕਰਤਾ ਜੀ।
ਅਸੀਂ ਵੀ ਬੈਨ ਨਹੀਂ ਕੀਤਾ, ਅਸੀਂ ਬੀ ਬੈਨ ਕਰਤਾ, ਮਤਲਬ ਅਸੀਂ ਬਲੀਡਿੰਗ ਨੂੰ ਬੈਨ ਕਰਨਾ, ਤਾਂ ਉਹ ਬੀ ਬੈਨ ਮੰਗਾ ਲੈਣ ਸਰ, ਉਹਨਾਂ ਨੂੰ ਬਲੀਡਿੰਗ ਦੀ ਪ੍ਰੋਬਲਮ ਸਾਰੀ ਹੱਲ ਹੋ ਜਾਣੀ।
ਠੀਕ ਹੈ। ਤੇ ਜਿਨ੍ਹਾਂ ਨੂੰ ਆਮ ਪੀਰੀਅਡ ਦੇ ਵਿੱਚ ਬੜੀ ਜ਼ਿਆਦਾ ਬਲੀਡਿੰਗ ਹੁੰਦੀ ਹੈ ਜੀ, ਉਹਨਾਂ ਦਾ ਹੱਲ ਕਰੇਗਾ ਬੀ ਬੈਨ?
ਸਰ ਪੀਰੀਅਡ ਦੇ ਵਿੱਚ ਜਦੋਂ ਜ਼ਿਆਦਾ ਪ੍ਰੋਬਲਮ ਹੁੰਦੀ ਹੈ ਉਦੋਂ ਚੰਦਾ ਟੈਬਲੇਟ ਦੇਵਾਂਗੇ, ਕਿਉਂਕਿ ਅਸੀਂ ਰੋਕਣੀ ਥੋੜ੍ਹਾ ਹੀ ਹੈ ਪੀਰੀਅਡਸ।
ਹਾਂਜੀ ਹਾਂਜੀ ਹਾਂਜੀ।
ਅਸੀਂ ਪੀਰੀਅਡ ਨੂੰ ਰੋਕਣ ਦੀ ਗੱਲ ਨਹੀਂ ਕਰੀ, ਅਸੀਂ ਤਾਂ ਜਵਾਨ ਹੋਣਾ ਨਾ ਅਸੀਂ।
ਪਰ ਅਸੀਂ ਤਾਂ ਸਾਡੀ ਭੈਣਾਂ ਤਾਂ ਬਹੁਤ ਵਾਰ ਹੁੰਦਾ ਜੀ ਕਿ ਜਦੋਂ ਜ਼ਿਆਦਾ ਬਲੀਡਿੰਗ ਹੋ ਜਾਏ ਤਾਂ ਦਵਾਈ ਲੈ ਲੈਂਦੀਆਂ ਨੇ।
ਸਰ ਹੁਣ ਚਲੋ ਤੁਸੀਂ ਗੱਲ ਛੇੜ ਲਈ, ਜਦੋਂ ਜ਼ਿਆਦਾ ਬਲੀਡਿੰਗ ਹੋ ਜਾਂਦੀ ਹੈ, ਐਲੋਪੈਥੀ ਟ੍ਰੀਟਮੈਂਟ ਕੀ ਹੈ ਕਿ ਪੀਰੀਅਡ ਨੂੰ ਜੀ ਬੰਦ ਕਰ ਦਿਓ।
ਹਾਂਜੀ।
ਬੰਦ ਕਰਤਾ, ਅੱਛਾ ਬੰਦ ਕਰਤਾ ਤੇ ਉਹ ਆਪਣੇ ਤਰੀਕੇ ਨਾਲ ਹੀ ਫਿਰ ਸ਼ੁਰੂ ਕਰਦੇ ਆ। ਫਿਰ ਉਹਦਾ ਕੀ ਹੁੰਦਾ ਕਿ ਬਲੱਡ ਬਹੁਤ ਜ਼ਿਆਦਾ ਡੈਫੀਸ਼ੀਐਂਸੀ ਹੋ ਜਾਂਦੀ ਹੈਗੀ ਹੈ, ਆਇਰਨ ਸਪਲੀਮੈਂਟ ਲੈਣੇ ਪੈਂਦੇ ਆ, ਚੱਕਰ ਆਉਂਦੇ ਹੈਗੇ ਆ। ਇਹ ਸਭ ਸਾਰਾ ਐਲੋਪੈਥੀ ਦਵਾਈਆਂ ਦਾ ਖੇਡ ਹੈ ਜੀ। ਜੀ ਕਰੇ ਤਾਂ ਪੀਰੀਅਡ ਬੰਦ ਕਰ ਦਿਓ, ਜੀ ਕਰੇ ਤਾਂ ਪੀਰੀਅਡ ਰਿਲੀਜ਼ ਕਰ ਦਿਓ। ਇਹ ਐਲੋਪੈਥੀ 'ਚ ਹੁੰਦਾ। ayurveda ਦੇ ਵਿੱਚ ਇੱਦਾਂ ਕੋਈ ਟ੍ਰੀਟਮੈਂਟ ਨਹੀਂ ਹੈਗਾ। ayurveda ਦੇ ਵਿੱਚ ਤਾਂ ਅਸੀਂ ਉਮਰ ਤੋਂ ਪਹਿਲਾਂ ਜਵਾਨ ਹੋਣਾ, ਤੇ ਇਹ ਜਿਹੜੀ ਬਲੀਡਿੰਗ ਹੈ ਨਾ ਸਰ, ਮੰਨ ਲਓ ਜੇ ਐਬਨੋਰਮਲ ਹੋ ਰਹੀ ਹੈ, ਇਹਨੂੰ ਤਰੀਕੇ ਦੇ ਨਾਲ ਸਲੋ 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 ਅਸੀਂ ਇਸ ਨੂੰ ਰੈਗੂਲਰ ਕਰਨਾ, ਨਾ ਕਿ ਇਹਨੂੰ ਪੌਜ਼ ਕਰਨਾ।
ਜੀ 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 ਜੀ। ਬਹੁਤ ਬਹੁਤ ਸ਼ੁਕਰੀਆ ਮੈਮ ਸਾਰੀ ਗੱਲਬਾਤ ਲਈ। ਤੇ ਹੁਣ ਜਾਂਦੇ ਜਾਂਦੇ ਸਾਡੇ ਨਾਲ ਇਹ ਦੱਸ ਦਿਓ ਵੀ ਜੇਕਰ ਤੁਹਾਨੂੰ ਮਿਲਣਾ ਹੋਵੇ, ਮਿਲਣ ਦਾ ਕੀ ਢੰਗ ਹੈਗਾ, ਨੁਸਖਾ ਫਾਰਮੂਲਾ ਤੁਹਾਡੇ ਕੋਲੋਂ ਕਿਸੇ ਸਾਡੀ ਭੈਣ ਨੇ ਲੈਣਾ ਹੋਵੇ, ਗੂੰਦ ਕਤੀਰੇ ਵਾਲਾ, ਇਹ ਧਨੀਏ ਦੇ ਬੀ ਵਾਲਾ ਤੇ ਚੀਆ ਸੀਡ ਵਾਲਾ।
ਸਰ ਇਹ ਫਾਰਮ ਨੁਸਖੇ ਤਾਂ ਮੈਂ ਮੇਰੀਆਂ ਭੈਣਾਂ ਨੂੰ ਦੇ ਹੀ ਦਿੱਤੇ ਆ, ਤਾਂ ਮੈਨੂੰ ਲੱਗਦਾ ਕਿ ਇਸ ਵਾਰੀ ਮੇਰੀਆਂ ਭੈਣਾਂ ਨੇ ਮੈਨੂੰ ਕਾਲ ਕਰਕੇ ਨਹੀਂ ਪੁੱਛਣਾ, ਕਿਉਂਕਿ ਮੈਂ ਪੂਰੀ ਦੀ ਪੂਰੀ ਜਾਣਕਾਰੀ ਉਹਨਾਂ ਨੂੰ ਬਿਨਾਂ ਕਾਲ ਤੋਂ ਹੀ ਦੇ ਦਿੱਤੀ।
ਠੀਕ ਹੈ
ਫਿਰ ਵੀ ਉਹਨਾਂ ਨੇ ਸਾਡੇ ਨਾਲ ਰਾਬਤਾ ਕਰਨਾ ਹੋਵੇ ਸਰ, ਫੇਜ਼ 10 ਸੈਕਟਰ 64 ਤੇ SCF 61 Mohali, ਉਹ ਮੈਨੂੰ ਦਿੱਤੇ ਗਏ ਨੰਬਰਾਂ 'ਤੇ ਸੰਪਰਕ ਕਰ ਸਕਦੇ ਜਾਂ ਆ ਕੇ ਮਿਲ ਸਕਦੇ ਆ।
ਜੀ ਜੀ। ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਜਿਹੜੀ ਸਾਡੀਆਂ ਭੈਣਾਂ ਉਮਰ ਤੋਂ ਪਹਿਲਾਂ ਬੁੱਢੀਆਂ ਦਿਖਣ ਲੱਗ ਗਈਆਂ ਨੇ ਜਾਂ ਉਮਰ ਤੋਂ ਪਹਿਲਾਂ ਉਹਨਾਂ ਨੂੰ ਮੀਨੋਪੌਜ਼ ਹੋ ਗਿਆ, ਤਾਂ ਉਹਨਾਂ ਦਾ ਹੱਲ ਬੜੇ ਤਰੀਕੇ ਨਾਲ ਇੱਥੇ ਇਸ ਨੁਸਖਿਆਂ ਨਾਲ, ਪ੍ਰੋਬਾਇਓਟਿਕਸ ਜਿਹੜੇ ਇਲੈਕਟ੍ਰੋਲਾਈਟ ਡਰਿੰਕਸ ਵੀ ਉਹਨਾਂ ਨੇ ਦੱਸੇ ਨੇ, ਪ੍ਰੋਬਾਇਓਟਿਕਸ ਵੀ ਸਾਡੇ ਨਾਲ ਉਹਨਾਂ ਨੇ ਡਿਸਕਸ ਕੀਤੇ ਨੇ ਔਰ ਉਹਨਾਂ ਨੇ ਆਪਣੇ ਨੁਸਖੇ ਫਾਰਮੂਲੇ ਵੀ ਖਾਸ ਕਰਕੇ ਸਾਡੇ ਨਾਲ ਸ਼ੇਅਰ ਕੀਤੇ ਨੇ ਕਿ ਕਿਵੇਂ ਅਸੀਂ ਵੱਖ-ਵੱਖ ਪ੍ਰੋਬਲਮਸ ਤੋਂ ਉਹਨਾਂ ਦਾ ਨਿਜਾਤ ਪਾ ਸਕਦੇ ਹਾਂ, ਉਹਨਾਂ ਤੋਂ ਨਿਜਾਤ ਲੈ ਸਕਦੇ ਹਾਂ ਔਰ ਨਾਲ ਹੀ ਮੁੜ ਤੋਂ ਕਿਵੇਂ ਅਸੀਂ ਆਪਣੀ ਸਕਿਨ ਨੂੰ, ਆਪਣੇ ਸਰੀਰ ਨੂੰ ਜਵਾਨ ਕਰ ਸਕਦੇ ਹਾਂ। ਸੋ ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ ਪ੍ਰੋਬਲਮ ਹੈ ਜਾਂ ਜਿਹੜੀ ਤੁਹਾਨੂੰ ਲੱਗਦਾ ਕਿ ਤੁਹਾਡੀ ਸਹੇਲੀ ਦੀ ਉਮਰ ਘੱਟ ਹੈ, ਤੁਹਾਡੇ ਨਾਲੋਂ ਵੀ ਉਮਰ ਘੱਟ ਹੈ ਪਰ ਤੁਹਾਡੇ ਤੋਂ ਜ਼ਿਆਦਾ ਉਹ ਨਜ਼ਰ ਆਉਂਦੀ ਹੈ ਉਮਰ ਦੇ ਵਿੱਚ। ਤਾਂ ਉਹਨਾਂ ਨਾਲ ਵੀ ਇਹ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਨਾ ਆਉਣ, ਇਸ ਕਰਕੇ ਤੁਸੀਂ ਇਹ ਨੁਸਖੇ ਫਾਰਮੂਲੇ ਉਹਨਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ ਤੇ ਉਹਨਾਂ ਦੀ ਜ਼ਿੰਦਗੀ, ਉਹਨਾਂ ਦੀ ਟੈਨਸ਼ਨ ਹੈ ਜਿਹੜੀ ਦਿਮਾਗ ਦੇ ਉੱਤੇ ਹਰ ਵੇਲੇ ਰਹਿੰਦੀ ਹੈ, ਤਾਂ ਉਹ ਵੀ ਮੈਨੂੰ ਲੱਗਦਾ ਕਿ ਦੂਰ ਹੋ ਸਕਦੀ ਹੈ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।